ਬਹੁਤ ਸਾਰੇ ਬੱਚੇ ਜਿਹੜੇ ਆ, ਇਹ ਸਵਾਲ ਚੁੱਕ ਦਿੰਦੇ ਹੈਗੇ ਆ ਕਿ ਸਾਡੇ ਮਾਂ-ਬਾਪ ਦੀ ਜ਼ੁਬਾਨ ਚੰਗੀ ਨਹੀਂ ਹੈਗੀ, ਇਸ ਲਈ ਜਿਹੜਾ ਅਸੀਂ ਉਹਨਾਂ ਨੂੰ ਸੰਭਾਲ ਨਹੀਂ ਰਹੇ, ਇਸ ਲਈ ਉਹਨਾਂ ਨੂੰ ਆਪਣੇ ਘਰਾਂ ਦੇ ਵਿੱਚ ਨਹੀਂ ਰੱਖ ਰਹੇ ਹੈਗੇ। ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਕੀ ਬੱਚਿਆਂ ਦੀ ਜ਼ੁਬਾਨ ਸਾਰਿਆਂ ਦੀ ਚੰਗੀ ਸੀ? ਕੀ ਤੁਸੀਂ ਜਦੋਂ ਬੱਚੇ ਸੀਗੇ, ਤੁਸੀਂ ਕਦੀ ਕੋਈ ਗਲਤੀ ਨਹੀਂ ਸੀ ਕੀਤੀ? ਕੀ ਤੁਸੀਂ ਕੋਈ ਗੰਦ ਨਹੀਂ ਸੀ ਪਾਇਆ? ਕੀ ਤੁਸੀਂ ਕਦੀ ਬਿਮਾਰ ਨਹੀਂ ਸੀ ਹੋਏ? ਕਹਿੰਦੇ ਨੇ ਜ਼ੁਬਾਨ ਦੇ ਵਿੱਚ ਹੱਡੀ ਨਹੀਂ ਤੇ ਫਿਰ ਹੱਡੀਆਂ ਤੁੜਵਾਉਂਦੀ ਆ। ਰਿਸ਼ਤੇ ਜਿਹੜੇ ਨੇ ਉਹ ਸਾਰੇ ਹੀ ਜ਼ੁਬਾਨ ਦੀ ਬਦੌਲਤ ਖਰਾਬ ਹੁੰਦੇ ਨੇ ਤੇ ਸਾਰੇ ਰਿਸ਼ਤੇ ਜਿਹੜੇ ਨੇ ਉਹ ਜ਼ੁਬਾਨ ਦੇ ਦਿੱਤਿਆਂ ਹੀ ਚੱਲਦੇ ਨੇ।
ਜੇਕਰ ਅੱਜ ਬੱਚਾ ਆਇਆ ਦੇ ਹੱਥਾਂ ਦੇ ਵਿੱਚ ਜਿਹੜਾ ਪਲ ਰਿਹਾ ਆ ਤੇ ਤੁਹਾਡਾ ਬੁਢਾਪਾ ਜਿਹੜਾ ਹੈ ਬਿਰਧ ਆਸ਼ਰਮਾਂ ਦੇ ਵਿੱਚ ਜਿਹੜਾ ਹੈ ਤੈਅ ਹੈਗਾ ਆ, ਕਿਉਂਕਿ ਬੱਚੇ ਨੇ ਉਹ ਦੇਖਿਆ ਕਿ ਮੈਨੂੰ ਉੱਥੇ ਛੱਡਿਆ ਗਿਆ ਤੇ ਹੁਣ ਮੈਂ ਤੁਹਾਨੂੰ ਛੱਡੂੰਗਾ।
ਬੰਦਾ ਆ ਜਦੋਂ ਦੋ ਲਫ਼ਜ਼ ਹੀ ਬੋਲਦਾ ਤੇ ਉਹਦਾ ਕਿਰਦਾਰ ਬੋਲ ਜਾਂਦਾ। ਉਹਨਾਂ ਨੂੰ ਇਹ ਲੱਗਦਾ ਕਿ ਸਾਡੇ ਕੋਲ ਡਿਗਰੀ ਹੈ, ਅਸੀਂ ਟੈਕਨੋਲੋਜੀ ਦੇ ਮਾਹਿਰ ਹਾਂ, ਪਰ ਜ਼ਿੰਦਗੀ ਦੇ ਤਜਰਬੇ ਜਿਹੜੇ ਉਹ ਕੁਝ ਹੋਰ ਹੁੰਦੇ ਨੇ। ਜਿਸ ਲੜਕੇ ਨੇ ਤੁਹਾਨੂੰ ਕਮਾ ਕੇ ਸਾਰਾ ਕੁਝ ਲਿਆ ਕੇ ਦੇਣਾ, ਜਿਹਦੇ ਪੈਸੇ ਦੇ ਉੱਤੇ, ਜਿਹਦੀ ਕਮਾਈ ਦੇ ਉੱਤੇ ਤੁਸੀਂ ਹੱਕ ਸਮਝਦੇ ਹੋ ਜਾਂ ਜ਼ਰੂਰਤਾਂ ਪੂਰੀਆਂ ਹੋ ਰਹੀਆਂ, ਉਹਨੂੰ ਬਣਾਉਣ ਦੇ ਵਿੱਚ ਉਸਦੇ ਮਾਂ-ਬਾਪ ਦਾ ਬਹੁਤ ਵੱਡਾ ਹੱਥ ਆ। ਕਿ ਮਾਂ ਜਿਹੜੀ ਆ ਉਹਦੇ ਪੈਰਾਂ 'ਚ ਜੰਨਤ ਹੈ ਔਰ ਬਾਪ ਜਿਹੜਾ ਹੈ ਉਸ ਜੰਨਤ ਦਾ ਦਰਵਾਜ਼ਾ ਹੈ।
RD Production channel ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਦਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ। ਦਰਸ਼ਕੋ, ਅਕਸਰ ਹੀ ਸਾਡੇ ਬਜ਼ੁਰਗ ਸ਼ਬਦ ਵਰਤਦੇ ਆ ਜ਼ੁਬਾਨ ਬਾਰੇ ਕਿ ਜੇਕਰ ਤੁਸੀਂ ਇਸ ਨੂੰ ਮੂੰਹੋਂ ਕੱਢੋਗੇ, ਇਹ ਤੁਹਾਨੂੰ ਪਿੰਡੋਂ ਕਢਾ ਦੇਗੀ। ਤੇ ਨਾਲ ਹੀ ਕਿਹਾ ਜਾਂਦਾ ਹੈ ਕਿ ਤਲਵਾਰ ਦਾ ਫੱਟ ਜਿਹੜਾ ਹੈ ਮਿਟ ਜਾਂਦਾ ਆ, ਪਰ ਜ਼ੁਬਾਨ ਦਾ ਦਿੱਤਾ ਫੱਟ ਛੇਤੀ ਦੇ ਕੇ ਨਹੀਂ ਮਿਟਦਾ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਜ਼ੁਬਾਨ ਬਾਰੇ ਹੀ ਗੱਲਬਾਤ ਕਰਾਂਗੇ ਕਿ ਸਾਨੂੰ ਕਿਹੋ ਜਿਹੀ ਆਪਣੀ ਜ਼ੁਬਾਨ ਰੱਖਣੀ ਚਾਹੀਦੀ ਹੈ, ਕਿਹੋ ਜਿਹੇ ਸ਼ਬਦਾਂ ਦੀ ਸਾਨੂੰ ਵਰਤੋਂ ਕਰਨੀ ਚਾਹੀਦੀ ਹੈ। ਤੇ ਗੱਲਬਾਤ ਕਰਨ ਲਈ ਮੇਰੇ ਨਾਲ ਮੌਜੂਦ ਨੇ ਪ੍ਰਭਜੋਤ ਕੌਰ ਢਿੱਲੋਂ ਹੋਰੀਂ। ਮੈਮ, ਬਹੁਤ ਬਹੁਤ ਸਵਾਗਤ ਹੈ ਜੀ।
Thank you, ਸ਼ੁਕਰੀਆ, ਮਿਹਰਬਾਨੀ।
ਜੀ ਮੈਮ, ਸਭ ਤੋਂ ਪਹਿਲਾਂ ਆਪਾਂ ਜ਼ੁਬਾਨ ਦੀ ਗੱਲ ਕਰਦੇ ਹਾਂ। ਤੁਹਾਨੂੰ ਕੀ ਲੱਗਦਾ ਹੈ ਕਿ ਜ਼ੁਬਾਨ ਦੀ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਕਿੰਨੀ ਕੁ ਮਹੱਤਤਾ ਆ?
ਦਮਨ, ਮੈਨੂੰ ਲੱਗਦਾ ਕਿ ਜਿੰਨੀ ਜ਼ੁਬਾਨ ਦੀ ਅਹਿਮੀਅਤ ਹੈ ਸਾਡੀ ਜ਼ਿੰਦਗੀ ਦੇ ਵਿੱਚ, ਉਨੀ ਹੋਰ ਕਿਸੇ ਚੀਜ਼ ਦੀ ਵੀ ਨਹੀਂ। ਤੁਹਾਨੂੰ ਪੈਸਾ ਜਿਹੜਾ ਹੈ, ਉਸ ਤੋਂ ਵੀ ਜ਼ਿਆਦਾ ਅਹਿਮੀਅਤ ਰੱਖਣੀ ਚਾਹੀਦੀ ਹੈ ਔਰ ਇਹਦੀ ਹੈ ਜ਼ੁਬਾਨ ਦੀ। ਕਹਿੰਦੇ ਨੇ ਜ਼ੁਬਾਨ ਦੇ ਵਿੱਚ ਹੱਡੀ ਨਹੀਂ ਤੇ ਫਿਰ ਹੱਡੀਆਂ ਤੁੜਵਾਉਂਦੀ ਆ। ਰਿਸ਼ਤੇ ਜਿਹੜੇ ਨੇ ਉਹ ਸਾਰੇ ਹੀ ਜ਼ੁਬਾਨ ਦੀ ਬਦੌਲਤ ਖਰਾਬ ਹੁੰਦੇ ਨੇ ਤੇ ਸਾਰੇ ਰਿਸ਼ਤੇ ਜਿਹੜੇ ਨੇ ਉਹ ਜ਼ੁਬਾਨ ਦੇ ਦਿੱਤਿਆਂ ਹੀ ਚੱਲਦੇ ਨੇ। ਜ਼ੁਬਾਨ ਕਿੱਦਾਂ ਦੀ ਤੁਸੀਂ ਵਰਤਦੇ ਹੋ, ਬੋਲਦੇ ਕਿੱਦਾਂ ਦਾ ਹੋ, ਉਹ ਸਾਰਾ ਕੁਝ ਡਿਪੈਂਡ ਕਰਦਾ ਹਰ ਇੱਕ ਜਗ੍ਹਾ ਦੇ ਉੱਤੇ, ਚਾਹੇ ਤੁਹਾਡੀ ਦੁਸ਼ਮਣੀ ਹੈ, ਚਾਹੇ ਤੁਹਾਡੀ ਦੋਸਤੀ ਬਣਦੀ ਹੈ। ਇਹ ਜ਼ੁਬਾਨ ਦਾ ਜਿਹੜਾ ਨਤੀਜਾ ਹੈ ਕਿ ਤੁਸੀਂ ਜ਼ੁਬਾਨ ਕਿੱਦਾਂ ਦੀ ਵਰਤਦੇ ਹੋ।
ਜੀ, ਮਤਲਬ ਕਿ ਸਾਨੂੰ ਕੋਈ ਵੀ ਸ਼ਬਦ ਬੋਲਣ ਤੋਂ ਪਹਿਲਾਂ ਸੋਚ ਲੈਣਾ ਚਾਹੀਦਾ ਆ। ਕਿੰਨਾ ਕੁ ਸੋਚਣਾ ਚਾਹੀਦਾ ਆ?
ਦਮਨ, ਸਿਆਣਿਆਂ ਨੇ ਐਵੇਂ ਨਹੀਂ ਕਿਹਾ ਹੈਗਾ, ਜਿਹੜੇ ਸਾਨੂੰ ਮੁਹਾਵਰੇ, ਕਹਾਵਤਾਂ ਸਾਰੀਆਂ ਦੇ ਗਏ ਨੇ, ਉਹ ਕਹਿੰਦੇ ਨੇ ਪਹਿਲਾਂ ਸੋਚੋ, ਤੋਲੋ ਤੇ ਫਿਰ ਬੋਲੋ।
ਜੀ।
ਹਮੇਸ਼ਾ ਇਹ ਦੇਖੋ ਕਿ ਤੁਸੀਂ ਕਿਹੋ ਜਿਹੀ ਜਗ੍ਹਾ ਤੇ ਬੈਠੇ ਹੋ, ਤੁਹਾਡਾ ਰਿਸ਼ਤਾ ਕੀ ਹੈ।
ਜੀ। ਫਿਰ ਜਿਹੜਾ ਸ਼ਬਦ ਉਹਦੀ ਵਰਤੋਂ ਕਰੋ। ਕਿਉਂਕਿ ਕਈ ਵਾਰ ਅਜਿਹੇ ਸ਼ਬਦ ਤੁਸੀਂ ਆਪਣੇ ਵੱਡਿਆਂ ਨੂੰ ਵਰਤ ਜਾਂਦੇ ਹੋ, ਆਪਣੇ ਬੌਸ ਨੂੰ ਵਰਤ ਜਾਂਦੇ ਹੋ, ਤਾਂ ਆਪਣੇ ਪੇਰੈਂਟਸ ਨੂੰ ਵਰਤ ਜਾਂਦੇ ਹੋ, ਆਪਣੇ ਤੋਂ ਵੱਡਾ ਕੋਈ ਵੀ ਸਮਾਜ ਦੇ ਵਿੱਚ, ਸੁਸਾਇਟੀ ਦੇ ਵਿੱਚ ਕੋਈ ਹੁੰਦਾ, ਉਹਨੂੰ ਵਰਤ ਜਾਂਦੇ ਹੋ, ਤੇ ਬਹੁਤ ਚੀਜ਼ਾਂ ਜਿਹੜੀਆਂ ਤੁਹਾਡੀਆਂ ਉਹ ਬਾਹਰ ਆ ਜਾਂਦੀਆਂ। ਕਈ ਵਾਰੀ ਕਹਿੰਦੇ ਨੇ ਕਿ ਜਿਹੜਾ ਬੰਦਾ ਆ, ਜਦੋਂ ਦੋ ਲਫ਼ਜ਼ ਹੀ ਬੋਲਦਾ ਤੇ ਉਹਦਾ ਕਿਰਦਾਰ ਬੋਲ ਜਾਂਦਾ।
ਜੀ।
ਤੇ ਸੋਚੋ ਜ਼ਰੂਰ, ਕਿੰਨਾ ਸੋਚਣਾ ਇਹ ਤੇ ਤੋਲਿਆ ਮਿਣਿਆ ਤੇ ਨਹੀਂ ਜਾ ਸਕਦਾ, ਪਰ ਇਹ ਜ਼ਰੂਰ ਹੈ ਕਿ ਕਿਸੇ ਨੂੰ ਹਰਟ ਕਰਨ ਵਾਲਾ ਜਾਂ ਬੁਰਾ ਸ਼ਬਦ ਬੋਲਣ ਤੋਂ ਗੁਰੇਜ਼ ਕਰੋ ਔਰ ਉਹਨੂੰ ਸੋਚੋ ਜ਼ਰੂਰ। ਇੱਕ ਹੋਰ ਚੀਜ਼ ਦਮਨ, ਜਦੋਂ ਤੁਸੀਂ ਬੋਲਦੇ ਹੋ ਨਾ, ਜਿਹੜਾ ਦੂਸਰੇ ਨੂੰ ਹਰਟ ਕਰਦੇ ਹੋ, ਦੂਸਰੇ ਨੂੰ ਤਕਲੀਫ ਦਿੰਦੇ ਹੋ, ਉਹ ਤੇ ਦਿੰਦੇ ਦਿੰਦੇ ਹੋ, ਤੁਸੀਂ ਆਪਣੀ ਪਰਵਰਿਸ਼ ਵੀ ਬੋਲ ਜਾਂਦੇ ਹੋ ਤੇ ਆਪਣਾ ਕਿਰਦਾਰ ਜਿਹੜਾ ਉਹ ਵੀ ਦੱਸ ਜਾਂਦੇ ਹੋ ਕਿ ਤੁਸੀਂ ਕਿਸ ਕਿਰਦਾਰ ਦੇ ਮਾਲਕ ਹੋ।
ਜੀ, ਇਹ ਸੋਝੀ ਸਾਨੂੰ ਕਿਵੇਂ ਆਏ ਕਿ ਸਾਨੂੰ ਜਿਹੜੇ ਸ਼ਬਦ ਹੈਗੇ ਆ ਉਹਨਾਂ ਦੀ ਸਹੀ ਵਰਤੋਂ ਕਰਨੀ ਚਾਹੀਦੀ ਹੈਗੀ ਹੈ, ਕਿਸੇ ਨੂੰ ਜਿਹੜਾ ਹੈ ਅਸੀਂ ਹਰਟ ਨਾ ਕਰੀਏ, ਕਿਸੇ ਨੂੰ ਪਰੇਸ਼ਾਨ ਨਾ ਕਰੀਏ, ਸਾਡੇ ਕਹੇ ਸ਼ਬਦਾਂ ਦੇ ਨਾਲ ਕੋਈ ਦੁਖੀ ਨਾ ਹੋਵੇ?
ਮੈਨੂੰ ਲੱਗਦਾ ਕਿ ਜੇ ਇੱਕ ਗਲਤੀ ਹੋ ਗਈ ਤੁਹਾਡੇ ਕੋਲੋਂ, ਇੱਕ ਵਾਰੀ ਤੁਸੀਂ ਕੁਝ ਬੋਲਿਆ, ਉਹਦਾ ਜੋ ਨਤੀਜਾ ਨਿਕਲਿਆ, ਜੇ ਤੇ ਤੁਸੀਂ ਉਹਦੇ ਤੋਂ ਕੋਈ ਸਬਕ ਸਿੱਖ ਲਿਆ, ਤਾਂ ਤੁਸੀਂ ਅਗਲੀ ਵਾਰੀ ਕੋਈ ਵੀ ਸ਼ਬਦ ਵਰਤਣ ਤੋਂ ਪਹਿਲਾਂ ਸੋਚੋਗੇ, ਵਿਚਾਰੋਗੇ ਜਾਂ ਉਹਨੂੰ ਬੋਲਣ ਤੋਂ ਗੁਰੇਜ਼ ਕਰੋਗੇ। ਅਜਿਹੇ ਸ਼ਬਦ, ਇਹ ਨਹੀਂ ਮੈਂ ਕਹਿੰਦੀ ਕਿ ਸੇਮ ਸ਼ਬਦ, ਮਾੜੇ ਸ਼ਬਦ, ਠੀਕ ਹੈ? ਤੇ ਜੇ ਤੁਹਾਡੀ ਨੇਚਰ ਹੀ ਇਹੋ ਜਿਹੀ ਹੈਗੀ ਆ, ਤੁਹਾਡੀ ਸੋਚ ਹੀ ਓਨੀ ਕੁ ਹੈਗੀ, ਤੇ ਫਿਰ ਤਾਂ ਤੁਸੀਂ ਸੁਧਰ ਵੀ ਨਹੀਂ ਸਕਦੇ ਤੇ ਤੁਹਾਨੂੰ ਕੋਈ ਸੁਧਾਰ ਵੀ ਨਹੀਂ ਸਕਦਾ, ਕਿਉਂਕਿ ਕੋਈ ਵੀ ਬੰਦਾ ਤੁਹਾਨੂੰ ਨਹੀਂ ਸੁਧਾਰ ਸਕਦਾ। ਤੁਸੀਂ ਆਪਣੇ ਆਪ ਨੂੰ ਆਪ ਸੁਧਾਰ ਸਕਦੇ ਹੋ। ਤੁਸੀਂ ਆਪ ਦੇਖੋ ਕਿ ਤੁਹਾਡਾ ਰਿਸ਼ਤਾ ਕਿਉਂ ਖਰਾਬ ਹੋਇਆ, ਤੁਹਾਡਾ ਨੁਕਸਾਨ ਕਿਉਂ ਹੋਇਆ, ਤੁਹਾਡੇ ਲਈ ਕਿਸੇ ਨੇ ਰਿਜ਼ਲਟ ਇਵੇਂ ਦਾ ਤੁਹਾਡੇ ਸਾਹਮਣੇ ਜਿਹੜਾ ਆਇਆ, ਉਹ ਕਿਉਂ ਆਇਆ, ਸ਼ਬਦਾਂ ਕਰਕੇ ਆਇਆ। ਫਿਰ ਉਹ ਸਮਝਣਾ ਤੇ ਤੁਸੀਂ ਆਪ ਹੀ ਆ ਨਾ। ਤੁਸੀਂ ਬੌਸ ਨੂੰ ਜੇ ਗਲਤ ਬੋਲੋਗੇ ਤੇ ਜੇ ਤੁਹਾਡੀ ਨੌਕਰੀ ਜਾਂਦੀ ਆ, ਜਦੋਂ ਤੁਸੀਂ ਦੂਸਰੀ ਥਾਂ ਤੇ ਜਾਂਦੇ ਹੋ ਤੇ ਜੇ ਫਿਰ ਉਹੋ ਜਿਹਾ ਹੀ ਆਪਣਾ ਰੱਖਦੇ ਹੋ ਜੋ ਉੱਥੇ ਕੀਤਾ, ਤੇ ਫਿਰ ਤੁਹਾਨੂੰ ਕੌਣ ਸੁਧਾਰੇਗਾ?
ਜੀ, ਪਰਿਵਾਰ ਦਾ ਕਿੰਨਾ ਕੁ ਯੋਗਦਾਨ ਹੁੰਦਾ ਕਿਸੇ ਵੀ ਇਨਸਾਨ ਦੀ ਸ਼ਖਸੀਅਤ ਨੂੰ ਘੜਨ ਦੇ ਵਿੱਚ ਜੀ?
ਬਹੁਤ ਵੱਡਾ। ਪਰ ਇਸ ਵੇਲੇ ਮੈਨੂੰ ਕਈ ਵਾਰੀ ਲੱਗਦਾ ਹੁੰਦਾ ਕਿ ਪਰਿਵਾਰ ਜਿਹੜਾ ਹੈ, ਉਹਦੇ ਨਾਲ ਨਾਲ ਸਾਡੇ ਉੱਤੇ ਨਾ ਸੋਸ਼ਲ ਮੀਡੀਆ ਵੀ ਬਹੁਤ ਬੱਚਿਆਂ ਦੇ ਉੱਤੇ ਭਾਰੂ ਹੋ ਗਿਆ। ਤੇ ਆਪਾਂ ਗੱਲ ਸਿਰਫ ਪਰਿਵਾਰ ਦੀ ਕਰਦੇ ਹਾਂ। ਕਿਸੇ ਵੀ ਮਾਂ ਨੂੰ ਦੋ ਤਿੰਨ ਚੀਜ਼ਾਂ ਜਿਹੜੀਆਂ ਬਹੁਤ ਜ਼ਰੂਰੀ ਨੇ।
ਆਪਣੇ ਬੱਚੇ ਨੂੰ ਕਦੇ ਵੀ ਦੂਸਰਿਆਂ ਦੀ, ਰਿਸ਼ਤੇਦਾਰਾਂ ਦੀ, ਭੈਣ ਭਰਾ, ਤਾਏ ਚਾਚੇ, ਦਾਦੀ, ਕੋਈ ਵੀ ਜਿਹੜੇ ਰਿਸ਼ਤੇਦਾਰ ਨੇ ਕਿਸੇ ਵੀ ਤਰ੍ਹਾਂ ਦੇ ਸਮਾਜ ਦੇ ਵਿੱਚ, ਆਂਢੀ ਗੁਆਂਢੀ, ਕਿਸੇ ਨੂੰ ਕਦੇ ਵੀ ਇਹ ਨਾ ਉਹਨੂੰ ਸਿੱਖਿਆ ਦਿਓ ਕਿ ਇਹਦੀ ਗੱਲ ਸੁਣ ਕੇ ਆ ਜਾਂ ਚੋਰੀ ਗੱਲ ਸੁਣ ਕੇ ਆ ਜਾਂ ਹੌਲੀ ਜਿਹੀ ਦੇਖ ਕੀ ਕਰਦੇ ਨੇ। ਜਿਹੜੀਆਂ ਇਹ ਚੀਜ਼ਾਂ ਤੁਸੀਂ ਦਿੰਦੇ ਆ ਨਾ, ਇਹ ਬੱਚੇ ਨੂੰ ਅੱਗੋਂ ਜਾ ਕੇ ਬਹੁਤ ਨੁਕਸਾਨ ਪਹੁੰਚਾਉਂਦੀਆਂ, ਕਿਉਂਕਿ ਜਦੋਂ ਤੁਸੀਂ ਕੰਧਾਂ ਦੇ ਨਾਲ ਲੱਗ ਕੇ ਸੁਣਦੇ ਹੋ ਜਾਂ ਚੋਰੀ ਸੁਣਦੇ ਹੋ ਜਾਂ ਬਾਰ-ਬਾਰ ਉੱਥੋਂ ਲੰਘ ਕੇ ਸੁਣਦੇ ਹੋ, ਤੁਹਾਨੂੰ ਅੱਧੀ ਗੱਲ ਸੁਣਦੀ ਹੈ, ਮੁੜ ਕੇ ਤੁਸੀਂ ਅੱਧੀ ਗੱਲ ਆਪ ਬਣਾਉਂਦੇ ਹੋ। ਤੇ ਤੁਸੀਂ ਕੀ ਕਿਰਦਾਰ ਬਣਾਇਆ? ਬੱਚੇ ਨੇ ਅੱਗੇ ਜਾ ਕੇ ਅੱਧੀ ਸੁਣੀ, ਅੱਧੀ ਨਾਲ ਬਣਾਈ, ਉਹਨੇ ਉਹੋ ਜਿਹਾ ਜ਼ੁਬਾਨ ਦੇ ਵਿੱਚ ਤੁਹਾਡੇ ਅੱਗੇ ਸਾਰਾ ਕੁਝ ਉਗਲ ਦਿੱਤਾ। ਬੱਚਿਆਂ ਨੂੰ ਕਦੀ ਇਹੋ ਜਿਹੀ ਸਿੱਖਿਆ ਨਾ ਦਿਓ। ਬੱਚਿਆਂ ਨੂੰ ਵੀ ਜਦੋਂ ਵੱਡਿਆਂ ਦੀ ਕੋਈ ਗੱਲ ਹੁੰਦੀ ਆ, ਬੱਚਿਆਂ ਨੂੰ ਵੱਡਿਆਂ ਦੇ ਵਿੱਚ ਬੋਲਣ ਤੋਂ ਹਮੇਸ਼ਾ ਹਟਾਓ। ਜੇ ਬੱਚਾ ਕਿਸੇ ਵੀ, ਚਾਹੇ ਉਹ ਤੁਹਾਡਾ ਰਿਸ਼ਤੇਦਾਰ ਨਹੀਂ ਵੀ ਹੈ, ਤਾਂ ਕਿਸੇ ਨੂੰ ਵੀ ਗਲਤ ਲਫ਼ਜ਼ ਬੋਲਦਾ ਬੱਚੇ ਨੂੰ ਉੱਥੇ ਟੋਕੋ ਜ਼ਰੂਰ। ਤੇ ਜਿਹੜੇ ਨਹੀਂ ਟੋਕਦੇ, ਫਿਰ ਉਹਨਾਂ ਦੇ ਬੱਚੇ ਜਿਹੜੇ ਨੇ ਉਹ ਬੇਲਗਾਮ ਹੁੰਦੇ ਨੇ।
ਜੀ, ਜਿਵੇਂ ਤੁਸੀਂ ਗੱਲ ਕੀਤੀ ਹੈਗੀ ਸੋਸ਼ਲ ਮੀਡੀਆ ਦੀ, ਕਿਉਂਕਿ ਅੱਜ ਦਾ ਯੁੱਗ ਜਿਹੜਾ ਤਕਨੀਕ ਦਾ ਯੁੱਗ ਹੈਗਾ ਆ, ਅੱਜ ਕੱਲ੍ਹ ਦੇਖ ਲਓ ਛੋਟੇ ਛੋਟੇ ਬੱਚਿਆਂ ਦੇ ਹੱਥਾਂ ਦੇ ਵਿੱਚ ਵੀ ਜਿਹੜੇ ਮੋਬਾਈਲ ਆ ਚੁੱਕੇ ਹੈਗੇ ਆ ਤੇ ਉਹ ਸੋਸ਼ਲ ਸਾਈਟਸ ਦੀ ਵਰਤੋਂ ਕਰ ਰਹੇ ਆ, ਚਾਹੇ ਬੱਚਾ ਆ, ਚਾਹੇ ਵੱਡਾ ਆ, ਚਾਹੇ ਕੋਈ ਬਜ਼ੁਰਗ ਹੈਗਾ ਆ। ਤੁਹਾਨੂੰ ਕੀ ਲੱਗਦਾ ਹੈਗਾ ਕਿ ਇੱਥੇ ਸ਼ਬਦਾਂ ਦੀ ਮਰਿਆਦਾ ਬਰਕਰਾਰ ਰਹਿੰਦੀ ਹੈਗੀ ਹੈ ਸੋਸ਼ਲ ਮੀਡੀਆ ਉੱਤੇ ਕਿ ਨਹੀਂ?
ਮੈਨੂੰ ਲੱਗਦਾ ਹੈਗਾ ਕਿ ਜਿਹਦੀ ਜਿੱਦਾਂ ਦੀ ਸੋਚ ਆ, ਉਹੋ ਜਿਹਾ ਕਮੈਂਟ ਉਹ ਕਰੇਗਾ। ਜਿਹੋ ਜਿਹੀ ਸੋਚ ਆ, ਉਹਨੇ ਉਸ ਸੋਚ ਦੇ ਮੁਤਾਬਕ ਉੱਥੋਂ ਕੈਰੀ ਕਰਨੀ ਆ ਚੀਜ਼। ਜਿਹੜਾ ਬੱਚਾ ਆ ਨਾ, ਉਹਦੀ ਇਸ ਜਿਹੜੀ ਸੋਚ ਆ, ਉਹ ਅਜੇ ਕੱਚੀ ਹੁੰਦੀ ਆ। ਜਦੋਂ ਉਹਨੇ ਸਿੱਖਣਾ, ਉਹਨੇ ਉੱਥੋਂ ਸਿੱਖਣਾ। ਹੁਣ ਜਿਹੜਾ ਸਿਆਣਾ ਬੰਦਾ ਹੈਗਾ ਆ ਜਾਂ ਵੱਡਾ ਹੈਗਾ ਆ, ਨੌਜਵਾਨ ਆ, ਜੇ ਉਹ ਉੱਥੋਂ ਗਲਤ ਚੀਜ਼ਾਂ ਸਿੱਖਦਾ ਆ ਤੇ ਉਹ ਆਪਣੇ ਪੈਰਾਂ ਦੇ ਉੱਤੇ ਕੁਹਾੜੀ ਤੇ ਨਹੀਂ ਮੈਂ ਕਹਿੰਦੀ, ਕੁਹਾੜੀ ਰੱਖ ਕੇ ਉੱਤੇ ਪੈਰ ਰੱਖਦਾ ਆ। ਬੱਚਾ ਜਿਹੜਾ ਆ, ਉਹਨੇ ਤੇ ਅਜੇ ਲਰਨਿੰਗ ਪ੍ਰੋਸੈਸ 'ਚ ਹੁੰਦਾ। ਵੈਸੇ ਲਰਨਿੰਗ ਪ੍ਰੋਸੈਸ ਸਾਰੀ ਜ਼ਿੰਦਗੀ ਚੱਲਦਾ ਆ, ਉਹ ਕਦੇ ਕੰਪਲੀਟ ਨਹੀਂ ਹੁੰਦਾ। ਪਰ ਜਿਹੜਾ ਬੱਚਾ ਆ, ਉਹ ਕੱਚੀ ਮਿੱਟੀ ਹੁੰਦਾ ਹੈ, ਗਿੱਲੀ ਮਿੱਟੀ ਹੁੰਦਾ, ਉਹਨੂੰ ਜਿੱਦਾਂ ਦਾ ਮਰਜ਼ੀ ਘੜ ਲਓ। ਤੇ ਜਦੋਂ ਤੁਸੀਂ ਉਹਦੇ ਹੱਥ 'ਚ ਉਹੋ ਜਿਹੀਆਂ ਐਪਸ ਆ ਗਈਆਂ, ਸਾਰਾ ਕੁਝ ਆ ਗਿਆ, ਤੁਸੀਂ ਉਹਨੂੰ ਰੋਕਿਆ ਨਹੀਂ, ਤੇ ਬੱਚਾ ਬੇਲਗਾਮ ਹੋਏਗਾ ਹੀ ਹੋਏਗਾ ਅੱਗੇ, ਚਾਹੇ ਉਹ ਕੁੜੀ ਹੈ ਚਾਹੇ ਉਹ ਮੁੰਡਾ ਹੈ।
ਜੀ।
ਤੇ ਜਿਹੜੇ ਇਸ ਵੇਲੇ ਸਮੱਸਿਆ ਆਉਂਦੀਆਂ, ਉਹ ਜ਼ਬਾਨ ਦੀ ਕਰਕੇ ਬਹੁਤ ਜ਼ਿਆਦਾ ਸਮੱਸਿਆਵਾਂ ਆ ਰਹੀਆਂ ਹੈਗੀਆਂ, ਜਿਹੜੀ ਬੋਲਣ ਦੇ ਉੱਤੇ ਅਸੀਂ ਆਜ਼ਾਦੀ ਕਿ ਮੈਂ ਬੋਲ ਸਕਦਾ, ਮੈਨੂੰ ਆਜ਼ਾਦੀ ਆ, ਮੈਂ ਬਰਾਬਰ ਆ ਜਾਂ ਕੁਛ ਆ, ਉਹਦੀ ਸਮੱਸਿਆ ਆ ਰਹੀ ਹੈ ਜ਼ਬਾਨ ਦਾ।
ਜੀ, ਇਹਦੇ ਫੱਟ ਕਿੰਨੇ ਕੁ ਗਹਿਰੇ ਹੁੰਦੇ ਆ ਜ਼ੁਬਾਨ ਦੇ?
ਜ਼ਬਾਨ ਦੇ ਫੱਟ ਬਹੁਤ ਗਹਿਰੇ ਹੁੰਦੇ, ਇਹ ਕਦੇ ਵੀ ਭਰਦੇ ਨਹੀਂ।
ਕਿਉਂਕਿ ਜਦੋਂ ਜਦੋਂ ਜਿਵੇਂ ਜਿਵੇਂ ਦਾ ਮੌਕਾ ਆਏਗਾ, ਉਹ ਚੀਜ਼ਾਂ ਤੁਹਾਨੂੰ ਹਮੇਸ਼ਾ ਟ੍ਰਿਗਰ ਕਰਦੀਆਂ ਨੇ, ਤੁਹਾਨੂੰ ਖਰੇਜਦੀਆਂ ਨੇ, ਕੁਰੇਦਦੀਆਂ ਨੇ, ਤੁਹਾਨੂੰ ਯਾਦ ਆਉਂਦੀਆਂ ਨੇ, ਔਰ ਉਸ ਬੰਦੇ ਦਾ ਜਿਹੜਾ ਚਿਹਰਾ ਮੋਹਰਾ ਨਾ, ਉਹ ਤੁਹਾਡੇ ਅੱਗੇ ਆਉਂਦਾ ਹੈ।
ਜੀ, ਇਸ ਲਈ ਕਹਿੰਦੇ ਹੈਗੇ ਕਿ ਕੋਈ ਵੀ ਚੀਜ਼ ਜਿਹੜੀ ਹੈ ਉਸ ਨੂੰ ਬੋਲਣ ਤੋਂ ਪਹਿਲਾਂ ਤੁਸੀਂ ਸੋਚੋ। ਜਿਵੇਂ ਮੈਂ ਪਹਿਲਾਂ ਸ਼ੁਰੂ ਦੇ ਵਿੱਚ ਹੀ ਗੱਲ ਕੀਤੀ ਹੈਗੀ ਕਿ ਜ਼ੁਬਾਨ ਕਹਿੰਦੀ ਤੂੰ ਮੈਨੂੰ ਮੂੰਹੋਂ ਕੱਢ, ਮੈਂ ਤੈਨੂੰ ਪਿੰਡੋਂ ਕਢਵਾਨੀ ਆ। ਅਕਸਰ ਇਹ ਸ਼ਬਦ ਸਾਡੇ ਬਜ਼ੁਰਗ ਜਿਹੜੇ ਵਰਤਦੇ ਸੀਗੇ।
ਬਿਲਕੁਲ।
ਤੇ ਅੱਜ ਦੇ ਸਮੇਂ ਦੀ ਜਦੋਂ ਅਸੀਂ ਗੱਲ ਕਰਦੇ ਹੈਗੇ ਹਾਂ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਕਿ ਸੋਸ਼ਲ ਮੀਡੀਆ ਦਾ ਦੌਰ ਸੀਗਾ, ਹਨਾ, ਇਹਦੇ ਉੱਤੇ ਲੋਕ ਕਮੈਂਟ ਕਰਦੇ ਆ, ਕਈ ਵਾਰੀ ਉਹ ਕਮੈਂਟ ਜਿਹੜੇ ਪੜ੍ਹੇ ਵੀ ਨਹੀਂ ਜਾਂਦੇ ਹੈਗੇ ਤੇ ਬੱਚੇ ਜਿਹੜੇ ਇਹ ਚੀਜ਼ਾਂ ਨੂੰ ਸਿੱਖਣ ਲੱਗ ਜਾਂਦੇ ਹੈਗੇ ਆ। ਅਸੀਂ ਕਿਹੋ ਜਿਹੀ ਮਰਿਆਦਾ ਰੱਖੀਏ ਕਿ ਸਾਡਾ ਜਿਹੜਾ ਇਹ ਸੋਸ਼ਲ ਸਰਕਲ ਹੈਗਾ ਆ, ਇਹ ਹੋਰ ਮਜ਼ਬੂਤ ਹੋਵੇ, ਇਹਦੇ ਵਿੱਚ ਨਫ਼ਰਤ ਦੇ ਭਾਵ ਜਿਹੜੇ ਆ ਉਹ ਨਾ ਬਹੁਤੇ ਪੈਦਾ ਹੋਣ?
ਇਹਨੂੰ ਦਮਨ ਕੰਟਰੋਲ ਤੇ ਨਹੀਂ ਕੀਤਾ ਜਾ ਸਕਦਾ, ਕਿਉਂਕਿ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਕੰਟਰੋਲ ਕਿਹਨੂੰ ਕਰੋਗੇ? ਮੈਕਸਿਮਮ ਇਹ ਹੈਗਾ ਕਿ ਜਿਹੜਾ ਤੁਹਾਨੂੰ ਬਹੁਤ ਜ਼ਿਆਦਾ ਗਲਤ ਕਮੈਂਟ ਕਰਦਾ, ਜੇ ਤੁਹਾਡੇ ਤੇ ਆ ਕੇ ਹੀ, ਆਪਾਂ ਆਪਣੇ ਆਪਣੇ ਤੇ ਹੀ ਕੰਟਰੋਲ ਕਰ ਸਕਦੇ, ਉਹਨੂੰ ਬਲੌਕ ਕਰ ਦਿਓ। ਬਾਕੀ ਤੁਸੀਂ ਕਿਸੇ ਨੂੰ ਨਹੀਂ ਕਹਿ ਸਕਦੇ।
ਜੀ।
ਕਿਉਂਕਿ ਗੱਲ ਤੇ ਉਹੀ ਆ ਨਾ ਕਿ ਜੋ ਉਹਦੀ ਸੋਚ ਹੈਗੀ ਆ, ਜਿੰਨੇ ਪੱਧਰ ਦੀ ਉਹਦੀ ਸੋਚ ਆ, ਜਿੰਨੇ ਪੱਧਰ ਦੀ ਉਹਦੀ ਸਮਝ ਆ, ਉਹਨੇ ਉਸ ਸੋਚ, ਉਸ ਪੱਧਰ ਦੇ ਹਿਸਾਬ ਦੇ ਨਾਲ ਹੀ ਤੁਹਾਨੂੰ ਕਮੈਂਟ ਕਰਨਾ, ਚਾਹੇ ਉਹ ਤੁਹਾਨੂੰ ਕਰਨਾ, ਚਾਹੇ ਉਹਨੇ ਕੁਝ ਲਿਖਣਾ, ਚਾਹੇ ਉਹਨੇ ਬੋਲਣਾ, ਚਾਹੇ ਜੋ ਵੀ ਕਰਨਾ, ਹਰ ਇੱਕ ਨੇ ਆਪਣੀ ਸੋਚ ਦੀ ਪੱਧਰ ਔਰ ਸਮਝ ਦੀ ਪੱਧਰ ਦੇ ਹਿਸਾਬ ਨਾਲ ਉੱਥੇ ਲਿਖਣਾ।
ਜੀ, ਜਿਵੇਂ ਤੁਸੀਂ ਗੱਲ ਸੋਚ ਦੀ ਕੀਤੀ ਹੈਗੀ ਹੈ, ਜੇਕਰ ਅਸੀਂ ਕਿਸੇ ਇਨਸਾਨ ਦੀ ਉੱਚੀ ਤੇ ਸੁੱਚੀ ਸੋਚ ਬਣਾਉਣੀ ਹੈਗੀ ਆ, ਉਹਦੇ ਲਈ ਉਹਨੂੰ ਕੀ ਕੀ ਕਰਨਾ ਚਾਹੀਦਾ ਹੈਗਾ ਆ ਤੇ ਉਹਦੇ ਬਚਪਨ ਤੋਂ ਲੈ ਕੇ ਜਵਾਨੀ ਤੱਕ ਜਿਹੜਾ ਹੈਗਾ ਆ, ਕਿਹੋ ਜਿਹੀ ਉਹਦੀ ਪਰਵਰਿਸ਼ ਹੋਣੀ ਚਾਹੀਦੀ ਆ?
ਮੈਨੂੰ ਲੱਗਦਾ ਕਿ ਜਿਹੜਾ ਬੱਚਾ ਆ ਨਾ, ਉਹ ਮਾਪਿਆਂ ਤੋਂ ਜ਼ਿਆਦਾ ਸਿੱਖਦਾ, ਘਰਾਂ ਚੋਂ ਜ਼ਿਆਦਾ ਸਿੱਖਦਾ। ਜੇ ਅਸੀਂ ਇਸ ਵਕਤ ਦੀ ਗੱਲ ਕਰੀਏ ਤੇ ਜਿਹੜੇ ਪਰਿਵਾਰ ਨੇ ਨਾ, ਉਹ ਇਕਹਿਰੇ ਪਰਿਵਾਰ ਹੋ ਗਏ, ਜਿਹਦੇ ਵਿੱਚ ਮੈਂ, ਤੂੰ ਤੇ ਮੇਰਾ ਇੱਕ ਬੱਚਾ ਜਾਂ ਦੋ ਬੱਚੇ, ਇੱਥੋਂ ਤੱਕ ਸੀਮਤ ਹੋ ਗਿਆ। ਜਿਹੜਾ ਅੱਗੇ ਪਰਿਵਾਰ ਹੁੰਦੇ ਸੀ, ਉਹ ਨਹੀਂ ਰਹੇ। ਤੇ ਬੱਚਾ ਜਿਹੜਾ ਉਹ ਕਿਹਦੇ ਕੋਲ ਪਲਦਾ ਪਿਆ? ਆਇਆ ਦੇ ਕੋਲ। ਜੇ ਘਰ ਦੀ ਆਇਆ ਦੇ ਕੋਲ ਨਹੀਂ ਪਲਦਾ ਪਿਆ ਤੇ ਉਹ ਕ੍ਰੈਚ 'ਚ ਕਿਸੇ ਟੀਚਰ ਦੇ ਕੋਲ, ਜਿਹਨੇ ਕ੍ਰੈਚ ਖੋਲ੍ਹਿਆ ਉਹਦੇ ਕੋਲ। ਔਰ ਉਹਦੇ ਕੋਲ ਵੀ ਕਿੱਦਾਂ ਪਲਦਾ? ਉਹਨੇ ਅੱਗੇ ਪੰਜ ਪੰਜ ਛੇ ਛੇ ਆਇਆ ਰੱਖੀਆਂ ਹੋਈਆਂ, ਉਹਨੇ ਆਪਣੇ ਲੈਵਲ ਤੇ ਤੇ ਨਹੀਂ ਕੁਝ ਵੀ ਕਰਨਾ। ਮੈਨੂੰ ਲੱਗਦਾ ਕਿ ਬੱਚਾ ਜਿਹੜਾ ਹੈ, ਉਹਨੂੰ ਜਿੰਨੀ ਦੇਰ ਪਾਲਣਾ, ਮੈਨੂੰ ਨਹੀਂ ਲੱਗਦਾ ਬਹੁਤ ਲੜਕੀਆਂ ਨੂੰ ਇਹ ਚੀਜ਼ਾਂ ਨਹੀਂ ਅੱਛੀਆਂ ਲੱਗਣਗੀਆਂ, ਕਿਉਂਕਿ ਕੈਰੀਅਰ ਕੌਨਸ਼ੀਅਸ ਨੇ ਬੱਚੇ, ਪੜ੍ਹੇ ਲਿਖੇ ਨੇ ਸਾਰੇ ਕਿ ਮੈਂ ਬਰਾਬਰ ਆ। ਕੋਈ ਵੀ ਜੌਬ ਛੱਡ ਕੇ ਬੱਚੇ ਪਾਲਣ ਨੂੰ ਤਿਆਰ ਨਹੀਂ, ਕਿ ਅਸੀਂ ਬੱਚਿਆਂ ਨੂੰ ਬਹੁਤ ਮਹਿੰਗੇ ਖਿਡੌਣੇ ਲਿਆ ਕੇ ਦੇ ਸਕਦੇ ਹਾਂ, ਅੱਛੇ ਕ੍ਰੈਚ 'ਚ ਪਾ ਸਕਦੇ ਹਾਂ, ਉਹ ਪਰਵਰਿਸ਼ ਜਿਹੜੀ ਆ ਨਾ, ਤਾਂ ਉਹ ਫਿਰ ਕ੍ਰੈਚ ਵਾਲੀ ਤੇ ਆਇਆ ਵਾਲੀ ਤੇ ਉਹਦੇ ਵਾਲੀ ਰਹਿ ਜਾਂਦੀ ਆ। ਬੱਚਿਆਂ ਨੂੰ ਬਹੁਤ ਜ਼ਰੂਰੀ ਹੈ ਕਿ ਤੁਸੀਂ ਪੈਸੇ ਦੇ ਨਾਲੋਂ ਮੈਨੂੰ ਲੱਗਦਾ ਬੱਚੇ ਨੂੰ ਅਹਿਮੀਅਤ ਦਿਓ। ਤੇ ਬਹੁਤ ਥਾਵਾਂ ਤੇ ਦਮਨ ਕਈ ਵਾਰੀ ਇਹ ਦੇਖਣ ਨੂੰ ਵੀ ਆਇਆ ਕਿ ਬੱਚੇ ਜਿਹੜੇ ਨੇ ਲੜਕੀਆਂ ਚਾਹੁੰਦੀਆਂ ਨਹੀਂ, ਇਹ ਵੀ ਇੱਕ ਸਮੱਸਿਆ ਆਉਣੀ ਸ਼ੁਰੂ ਹੋ ਗਈ।
ਜੀ, ਵਾਕਈ ਜਿਵੇਂ ਤੁਸੀਂ ਗੱਲ ਕੀਤੀ ਹੈਗੀ ਕਿ ਬੱਚੇ ਨੂੰ ਜਿਹੜਾ ਹੈ ਪਾਲਣ ਦੇ ਵਿੱਚ ਮਾਂ-ਬਾਪ ਦਾ ਵਡਮੁੱਲਾ ਯੋਗਦਾਨ ਹੁੰਦਾ ਆ।
ਬਿਲਕੁਲ।
ਕਈ ਵਾਰੀ ਕੀ ਹੁੰਦਾ ਕਿ ਘਰਾਂ ਦੇ ਵਿੱਚ ਇਹ ਕਹਿ ਦਿੱਤਾ ਜਾਂਦਾ ਹੈਗਾ ਬੱਚੇ ਨੂੰ, ਤੂੰ ਜਿਹੜਾ ਬਜ਼ੁਰਗਾਂ ਦਾ ਸਤਿਕਾਰ ਕਰਨਾ ਆ, ਪਰ ਜਦੋਂ ਬੱਚਾ ਦੇਖਦਾ ਹੈਗਾ ਕਿ ਉਹਦੇ ਘਰ ਜਿਹੜੇ ਬਜ਼ੁਰਗ ਮੌਜੂਦ ਹੈਗੇ ਆ, ਮਾਂ-ਬਾਪ ਉਹਦਾ ਜਿਹੜਾ ਹੈ ਉਹਦੇ ਨਾਲ ਦੁਰਵਿਵਹਾਰ ਕਰਦੇ ਆ, ਉਹਨੂੰ ਮਾੜਾ ਬੋਲਦੇ ਆ। ਬੱਚੇ ਨੂੰ ਤੁਸੀਂ ਜੇ ਮਰਜ਼ੀ ਜਿੰਨਾ ਮਰਜ਼ੀ ਕਹਿ ਲਓ, ਬੱਚਾ ਉਹ ਨਹੀਂ ਸਿੱਖੇਗਾ। ਜੋ ਬੱਚਾ ਦੇਖ ਰਿਹਾ ਹੈ, ਬੱਚਾ ਉਹ ਸਿੱਖੇਗਾ। ਜੇ ਘਰੇ ਸਾਡੇ ਬਜ਼ੁਰਗਾਂ ਦਾ ਸਤਿਕਾਰ ਨਹੀਂ ਹੋ ਰਿਹਾ ਤਾਂ ਬੱਚਾ ਅੱਗੋਂ ਨਹੀਂ ਕਰੇਗਾ। ਸੋ ਬਾਅਦ ਦੇ ਵਿੱਚ ਮਾਂ-ਬਾਪ ਪਛਤਾਉਂਦੇ ਹੈਗੇ ਆ, ਕਹਿੰਦੇ ਆ ਕਿ ਜਿਹੋ ਜਿਹਾ ਬੀਜੋਗੇ ਉਹੋ ਜਿਹਾ ਹੀ ਵੱਢੋਗੇ। ਜੋ ਤੁਸੀਂ ਅੱਜ ਬੱਚੇ ਨੂੰ ਜਿਵੇਂ ਦਾ ਤਿਆਰ ਕਰ ਰਹੇ ਹੋ, ਜੇਕਰ ਅੱਜ ਬੱਚਾ ਆਇਆ ਦੇ ਹੱਥਾਂ ਦੇ ਵਿੱਚ ਜਿਹੜਾ ਪਲ ਰਿਹਾ ਆ ਤੇ ਤੁਹਾਡਾ ਬੁਢਾਪਾ ਜਿਹੜਾ ਹੈ ਬਿਰਧ ਆਸ਼ਰਮਾਂ ਦੇ ਵਿੱਚ ਜਿਹੜਾ ਹੈ ਤੈਅ ਹੈਗਾ ਆ, ਕਿਉਂਕਿ ਬੱਚੇ ਨੇ ਉਹ ਦੇਖਿਆ ਕਿ ਮੈਨੂੰ ਉੱਥੇ ਛੱਡਿਆ ਗਿਆ ਤੇ ਹੁਣ ਮੈਂ ਤੁਹਾਨੂੰ ਛੱਡੂੰਗਾ। ਮਾਂ-ਬਾਪ ਜਿਹੜੇ ਹੈਗੇ ਆ ਕਿਵੇਂ ਸੰਤੁਲਨ ਬਣਾਉਣ ਆਪਣੀ ਜੌਬ ਦੇ ਵਿੱਚ, ਆਪਣੇ ਮਤਲਬ ਕਿ ਬਜ਼ੁਰਗਾਂ ਦੇ ਨਾਲ ਤੇ ਆਪਣੇ ਬੱਚਿਆਂ ਦੇ ਨਾਲ?
ਇਹ ਜਿਹੜੀਆਂ ਚੀਜ਼ਾਂ ਨਾ ਵਕਤ ਦੇ ਨਾਲ ਬਦਲੀਆਂ। ਅਸੀਂ ਵੈਸਟਰਨ ਤੋਂ ਬਹੁਤ ਚੀਜ਼ਾਂ ਜਿਹੜੀਆਂ ਉਹ ਕਾਪੀ ਕੀਤੀਆਂ। ਉਹਦੇ ਨਾਲ ਜਿਹੜਾ ਨੌਜਵਾਨ ਪੀੜ੍ਹੀ ਆ, ਉਹਨੂੰ ਇੱਕ ਤੇ ਆਜ਼ਾਦੀ ਦੇ ਮਾਇਨੇ ਨਹੀਂ ਸਮਝ ਆਏ। ਆਜ਼ਾਦੀ ਦੇ ਮਾਇਨੇ ਇਹ ਨਹੀਂ ਹੁੰਦੇ ਕਿ ਤੁਸੀਂ ਕਿਸੇ ਵੀ ਰਿਸ਼ਤੇ ਨੂੰ ਕਦਰ ਉਹਦੀ ਨਾ ਕਰੋ। ਜਿਹੜੇ ਪੇਰੈਂਟਸ ਹੈਗੇ ਨੇ, ਉਹਨਾਂ ਨੇ ਜਿਹੜੀਆਂ ਪਿਛਲੀਆਂ ਇੱਕ ਦੋ ਦਹਾਕੇ ਪਿਛਲੇ ਬੰਨੇ ਤੁਸੀਂ ਜਾਂਦੇ, ਉਹਨਾਂ ਲੋਕਾਂ ਨੇ ਨਾ ਮਿਹਨਤ ਬੜੀ ਕੀਤੀ ਆ। ਅਸੀਂ ਮਿਹਨਤ ਕੀਤੀ, ਸਾਡੇ ਪੇਰੈਂਟਸ ਨੇ ਸਾਡੇ ਤੋਂ ਬਹੁਤ ਜ਼ਿਆਦਾ ਮਿਹਨਤ ਕੀਤੀ ਹੋਈ ਆ।
ਜੀ।
ਉਹਨਾਂ ਨੇ ਰੋਕਣਾ ਵੀ ਆ, ਉਹਨਾਂ ਨੇ ਟੋਕਣਾ ਵੀ ਆ।
ਜੀ।
ਇਹ ਨਹੀਂ ਹੁੰਦਾ ਹੈਗਾ ਕਿ ਤੁਹਾਨੂੰ ਕੋਈ ਰੋਕੇਗਾ ਨਹੀਂ, ਪਰ ਕੋਈ ਨਹੀਂ ਇਸ ਚੀਜ਼ ਨੂੰ ਕੋਈ ਨਹੀਂ ਸਮਝ ਰਿਹਾ। ਬਜ਼ੁਰਗਾਂ ਦੀ ਅੱਗੇ ਕਦਰ ਹੁੰਦੀ ਸੀ ਤੇ ਅੱਗੋਂ ਕਦਰ ਹੁੰਦੀ ਸੀ। ਹੁਣ ਜਿਹੜਾ ਹੈ, ਜਿੱਦਾਂ ਗਲੋਬਲ ਵਿਲੇਜ ਹੀ ਬਣ ਗਈ ਸਾਰੀ ਦੁਨੀਆ, ਕਿਸੇ ਨੂੰ ਤੁਸੀਂ ਮੱਤ ਨਹੀਂ ਦੇ ਸਕਦੇ, ਕਿਸੇ ਨੌਜਵਾਨ ਬੱਚੇ ਨੂੰ ਤੁਸੀਂ ਮੱਤ ਨਹੀਂ ਦੇ ਸਕਦੇ। ਜਿਹੜੇ 5% ਨੇ, ਉਹ ਗੋਡ ਗਿਫਟਡ ਬੱਚੇ ਨੇ, ਜਿਹੜੇ ਮਾਂ-ਬਾਪ ਨੂੰ ਕਰਦੇ ਨੇ। ਬਾਕੀ ਜਿਹੜੇ ਨੇ, ਉਹ ਸਾਰੇ ਉਸ ਗਲੋਬਲ ਪਿੰਡ ਦੇ ਹੀ ਵਾਸੀ ਨੇ, ਉਹਨਾਂ ਨੂੰ ਕੁਛ ਨਹੀਂ ਕਰ ਸਕਦੇ। ਤੇ ਮੈਨੂੰ ਤਾਂ ਲੱਗਦਾ ਹੈਗਾ ਕਿ ਬਜ਼ੁਰਗਾਂ ਦੀ ਜੋ ਇਸ ਵੇਲੇ ਹਾਲਤ ਹੈਗੀ ਆ, ਉਹਨਾਂ ਨੂੰ ਉਹਦੇ ਤੇ ਜ਼ਿਆਦਾ ਗੰਭੀਰ ਹੋਣਾ ਚਾਹੀਦਾ ਕਿ ਅਸੀਂ ਕਿੱਥੇ ਤੇ ਕਿਵੇਂ ਤੇ ਕਿੱਦਾਂ ਆਪਣਾ ਬੁਢਾਪਾ ਜਿਹੜਾ ਉਹ ਵਧੀਆ ਕੱਟ ਸਕਦੇ ਆ। ਜ਼ਰੂਰੀ ਨਹੀਂ ਜੇ ਬੱਚੇ ਨੇ ਤੇ ਜੇ ਨਹੀਂ ਸੰਭਾਲਦੇ ਤੇ ਉਹਨਾਂ ਦੇ ਉੱਤੇ ਬੋਝ ਬਣੇ ਰਹੋ।
ਜੀ।
ਔਰ ਬੱਚਿਆਂ ਨੂੰ ਵੀ ਇਹ ਚਾਹੀਦਾ ਹੈਗਾ ਕਿ ਜੇ ਬਜ਼ੁਰਗਾਂ ਦੇ ਕੋਲ ਕੋਈ ਆਪਣੇ ਬੁਢਾਪੇ ਲਈ ਪੈਸਾ ਹੈ, ਕੋਈ ਸੋਰਸ ਆਫ ਇਨਕਮ ਹੈ, ਜਾਂ ਉਹਨਾਂ ਦੀ ਪੈਨਸ਼ਨ ਆਉਂਦੀ ਹੈ, ਜਾਂ ਕੋਈ ਰੈਂਟਲ ਇਨਕਮ ਹੈ, ਜਾਂ ਜਿੱਦਾਂ ਵੀ ਐਫਡੀਆਂ ਦੇ ਕੁਛ ਵੀ ਆਉਂਦਾ ਜਿਹੜਾ ਬਜ਼ੁਰਗਾਂ ਦੇ ਕੋਲ ਆਉਂਦਾ, ਉਹਨਾਂ ਦੇ ਕੋਲੋਂ ਹਰ ਇੱਕ ਚੀਜ਼ ਖੋਹਣ ਦੀ, ਖਿੱਚਣ ਦੀ ਕੋਸ਼ਿਸ਼ ਨਾ ਕਰੋ। ਉਹਨਾਂ ਨੂੰ ਆਪਣੇ ਹਿਸਾਬ ਨਾਲ ਜ਼ਿੰਦਗੀ ਜੀ ਲੈਣ ਦਿਓ।
ਜੀ।
ਕੰਟਰੋਲ ਨਹੀਂ ਕਰੋ। ਜਦੋਂ ਤੁਸੀਂ ਉਹ ਇੱਕ ਦੂਜੇ ਉੱਤੇ ਕੰਟਰੋਲ ਵਾਲੀ ਸਿਚੁਏਸ਼ਨ ਆ ਜਾਂਦੀ ਤੇ ਉਹ ਬਹੁਤ ਸਮੱਸਿਆ ਆਉਂਦੀਆਂ ਆ। ਤੇ ਰਿਸਪੈਕਟ ਜਿਹੜੀ ਆ ਹੁਣ, ਮੈਨੂੰ ਲੱਗਦਾ ਕਿ ਰਿਸਪੈਕਟ ਵਾਲਾ ਜਿਹੜਾ ਲਫ਼ਜ਼ ਆ ਜਾਂ ਉਹਦੇ ਮਾਇਨੇ ਨੇ, ਉਹ ਕੋਈ ਖਾਸ ਵਧੇਰੇ ਕਰਕੇ, ਅਸੀਂ ਸਾਰਿਆਂ ਨੂੰ ਇੱਕ ਰੱਸੀ ਨਹੀਂ ਬੰਨ੍ਹ ਸਕਦੇ, ਪਰ ਵਧੇਰੇ ਕਰਕੇ ਜਿਹੋ ਜਿਹੀਆਂ ਖਬਰਾਂ ਆਉਂਦੀਆਂ ਨੇ ਜਾਂ ਜਿੱਦਾਂ ਦੀ ਇਨਫੋਰਮੇਸ਼ਨ ਸਾਡੇ ਕੋਲ ਆਉਂਦੀ ਜਾਂ ਜਿੱਦਾਂ ਦੀਆਂ ਫੋਨ ਕਾਲ ਦੇ ਉੱਤੇ ਸਾਡੇ ਨਾਲ ਲੋਕੀ ਸ਼ੇਅਰ ਕਰਦੇ ਨੇ, ਉਹ ਬਹੁਤ ਔਖਾ ਹੁੰਦਾ ਹੈ, ਬਹੁਤ ਔਖਾ ਹੈ, ਸੁਣਨਾ ਵੀ ਬਹੁਤ ਔਖਾ ਹੈ। ਪਰ ਇਹ ਆ ਕਿ ਮਾਂ-ਬਾਪ ਜਿਹੜੇ ਨੇ ਉਹ ਕਦੇ ਨਹੀਂ ਚਾਹੁਣਗੇ ਬੱਚਿਆਂ ਦਾ ਬੁਰਾ ਤੇ ਕਦੇ ਨਹੀਂ ਉਹ ਬੁਰਾ ਕਹਿਣਗੇ। ਤੇ ਬੱਚੇ ਜਿਹੜੇ ਨੇ ਉਹਨਾਂ ਨੂੰ ਤੁਸੀਂ ਹੁਣ ਐਸ ਜਨਰੇਸ਼ਨ ਨੂੰ ਤੁਸੀਂ ਸਿਖਾ ਨਹੀਂ ਸਕਦੇ, ਕਿਉਂਕਿ ਬਹੁਤ ਕੁਝ ਉਹ ਸਿੱਖੇ ਹੋਏ ਹੀ ਤੁਸੀਂ ਕਹਿ ਲਓ। ਉਹਨਾਂ ਨੂੰ ਇਹ ਲੱਗਦਾ ਕਿ ਸਾਡੇ ਕੋਲ ਡਿਗਰੀ ਹੈ, ਅਸੀਂ ਟੈਕਨੋਲੋਜੀ ਦੇ ਮਾਹਿਰ ਹਾਂ, ਪਰ ਜ਼ਿੰਦਗੀ ਦੇ ਤਜਰਬੇ ਜਿਹੜੇ ਉਹ ਕੁਝ ਹੋਰ ਹੁੰਦੇ ਨੇ ਡਿਗਰੀਆਂ ਦੇ, ਤੇ ਬਾਕੀ ਸਾਰਾ ਕੁਝ ਉਹ ਅਲੱਗ ਹੀ ਹੁੰਦਾ ਹੈ।
ਜੀ, ਜਿਵੇਂ ਤੁਸੀਂ ਗੱਲ ਕੀਤੀ ਹੈਗੀ ਹੈ ਕਲਮ ਦੀ, ਹੈ ਨਾ, ਲਿਖਣ ਦੀ, ਕਿ ਤੁਸੀਂ ਲਿਖਦੇ ਹੈਗੇ ਹੋ। ਕਹਿੰਦੇ ਕਿ ਤਲਵਾਰ ਤੋਂ ਜ਼ਿਆਦਾ ਤਾਕਤ ਜਿਹੜੀ ਹੈ ਕਲਮ ਦੀ ਹੁੰਦੀ ਹੈ ਤੇ ਕਲਮ ਜਿਹੜੀ ਹੈ ਬਹੁਤ ਕੁਝ ਬਦਲ ਸਕਦੀ ਹੈਗੀ ਹੈ। ਜਦੋਂ ਤੁਸੀਂ ਇਹੋ ਜਿਹੀਆਂ ਚੀਜ਼ਾਂ ਨੂੰ ਆਪਣੀ ਕਲਮ ਦੇ ਨਾਲ ਲਿਖਦੇ ਹੈਗੇ ਹੋ, ਤਾਂ ਲੋਕ ਤੁਹਾਨੂੰ ਕਿਹੋ ਜਿਹਾ ਦੱਸਦੇ ਹੈਗੇ ਆ ਕਿ ਕਿਹੋ ਜਿਹਾ ਵਿਵਹਾਰ ਉਹਨਾਂ ਦੇ ਨਾਲ ਹੁੰਦਾ ਹੈ, ਯਾਨੀ ਉਹਨਾਂ ਦੇ ਸ਼ਬਦੀ ਹਮਲੇ ਕਿਹੋ ਜਿਹੇ ਕੀਤੇ ਜਾਂਦੇ ਆ ਘਰਾਂ ਦੇ ਵਿੱਚ?
ਬਹੁਤ ਬਹੁਤ ਲੋਕ ਰੋਂਦੇ ਨੇ, ਬਹੁਤ ਜ਼ਿਆਦਾ ਪਰੇਸ਼ਾਨ ਹੋ ਕੇ ਦੱਸਦੇ ਨੇ। ਜਿਹੜੇ ਲੋਕਾਂ ਨੇ ਜ਼ੀਰੋ ਤੋਂ ਸ਼ੁਰੂ ਕਰਕੇ ਪ੍ਰਾਪਰਟੀਆਂ ਬਣਾਈਆਂ, ਬੱਚਿਆਂ ਲਈ ਘਰ ਬਣਾਏ, ਈਵਨ ਫੋਰਨ ਦੇ ਵਿੱਚ ਵੀ ਜਿਨ੍ਹਾਂ ਨੇ ਸਾਰੇ ਸਾਰੇ ਘਰ ਬਣਾ ਕੇ ਬੱਚਿਆਂ ਨੂੰ ਫ੍ਰੀ ਕਰਕੇ ਦਿੱਤੇ, ਤੇ ਜਦੋਂ ਉਹਨਾਂ ਨੂੰ ਹੁਣ ਧੱਕੇ ਪੈਂਦੇ ਨੇ, ਤੇ ਬਹੁਤ ਫੋਨ ਕਾਲ ਆਉਂਦੀਆਂ ਨੇ ਕਿ ਅਸੀਂ ਕੀ ਕਰੀਏ, ਕਿ ਸਾਨੂੰ ਜੇ ਅਸੀਂ ਬਾਹਰ ਡਰਾਇੰਗ ਰੂਮ ਉਹਨਾਂ ਦੇ ਜਿੱਦਾਂ ਹੈਗੇ ਨੇ, ਉੱਥੇ ਬਹਿੰਦੇ ਹਾਂ, ਉਹਦੇ ਤੇ ਵੀ ਓਬਜੈਕਸ਼ਨ ਹੁੰਦਾ। ਜੇ ਅਸੀਂ ਬਾਥਰੂਮ ਦੇ ਵਿੱਚ ਕੁਝ ਕਰਦੇ ਹਾਂ, ਉੱਥੇ ਓਬਜੈਕਸ਼ਨ ਹੁੰਦਾ। ਕਿਚਨ 'ਚ ਜਾਂਦੇ, ਉੱਥੇ ਓਬਜੈਕਸ਼ਨ ਹੁੰਦਾ। ਸਾਡੇ ਕੱਪੜੇ ਪਾਏ ਤੇ ਓਬਜੈਕਸ਼ਨ ਹੁੰਦਾ। ਕੋਈ ਰਿਸ਼ਤੇਦਾਰ ਘਰ ਆਉਂਦਾ, ਸਾਡਾ ਬੈਠਣਾ ਜਾਂ ਆਉਣਾ, ਉਹਦੇ ਤੇ ਓਬਜੈਕਸ਼ਨ ਹੁੰਦਾ। ਸਾਡੇ ਬੋਲਣ ਤੇ ਓਬਜੈਕਸ਼ਨ ਹੁੰਦਾ, ਸਾਡੇ ਫੋਨ ਕਰਨ ਤੇ ਓਬਜੈਕਸ਼ਨ ਹੁੰਦਾ। ਬਹੁਤ ਲੰਮੀਆਂ ਲਿਸਟਾਂ ਨੇ ਜਿਹੜੀਆਂ ਲੋਕ ਦੱਸਦੇ ਨੇ। ਇੱਥੋਂ ਤੱਕ, ਦਮਨ, ਚੀਜ਼ਾਂ ਜਿਹੜੀਆਂ ਨਾ, ਇਹ ਬੜੀਆਂ ਉਲਝਿਆ ਹੋਇਆ ਵਿਸ਼ਾ ਆ। ਜਿਨ੍ਹਾਂ ਲੜਕੀਆਂ ਦੇ ਮਾਪੇ ਉਸ ਕੰਡੀਸ਼ਨ ਦੇ ਵਿੱਚ ਨੇ, ਕਈ ਵਾਰੀ ਉਹ ਲੜਕੀਆਂ ਵੀ ਫਿਰ ਫੋਨ ਕਰਦੀਆਂ ਨੇ ਕਿ ਸਾਡੇ ਪੇਰੈਂਟਸ ਦੇ ਨਾਲ ਆਹ ਹੋ ਰਿਹਾ। ਜੀ। ਤੇ ਮੈਨੂੰ ਤੇ ਬਹੁਤ ਫੋਨ ਕਾਲ ਆਉਂਦੀਆਂ ਨੇ ਔਰ ਤਕਲੀਫ ਵੀ ਹੁੰਦੀ ਹੈਗੀ। ਪਰ ਮੈਨੂੰ ਇਹ ਲੱਗਦਾ ਕਿ ਜਿਹੜੀ ਆਪਾਂ ਗੱਲ ਕੀਤੀ ਆ, ਠੀਕ ਹੈ, ਮਾਂ-ਬਾਪ ਨੇ, ਜ਼ਬਾਨ ਵੀ ਚੱਲ, ਕਈ ਵਾਰੀ ਤੁਸੀਂ ਮਨ੍ਹਾ ਵੀ ਕਰਦੇ ਹੋ, ਤੁਹਾਨੂੰ ਪਾਲਿਆ, ਤੁਹਾਨੂੰ ਬੋਲਣਾ ਸਿਖਾਇਆ, ਤੇ ਕਈ ਵਾਰੀ ਫਿਰ ਉਹ ਰੁੱਖੇ ਸ਼ਬਦ ਵਰਤ ਕੇ ਤੁਹਾਨੂੰ ਚੁੱਪ ਵੀ ਕਰਵਾ ਸਕਦੇ ਆ। ਇਹ ਨਹੀਂ ਹੈ ਕਿ ਤੁਸੀਂ ਜੇ ਅੱਜ 45 ਸਾਲਾਂ ਦੇ ਹੋ ਗਏ ਤੇ ਮਾਂ ਬੈਠੀ ਹੋਈ ਆ, ਤੁਸੀਂ ਉਹਨੂੰ ਜੋ ਮਰਜ਼ੀ ਕਹੋ। ਜੇ ਉਹ ਕਹੇਗੀ ਤਾਂ ਉਹਦਾ ਹੱਕ ਬਣਦਾ ਆ। ਉਹ ਤੁਹਾਨੂੰ ਮਨ੍ਹਾ ਕਰ ਸਕਦੀ ਆ, ਚਾਹੇ ਉਹ ਰੁੱਖੇ ਲਫ਼ਜ਼ਾਂ ਦੇ ਵਿੱਚ ਵੀ ਕਰੇ। ਮਾਂ, ਜਦੋਂ ਤੁਸੀਂ ਇੰਨਾ ਕੁਝ ਕਰਦੇ ਹੋ, ਇੰਨਾ ਕੁਝ ਬੋਲਦੇ ਹੋ, ਤੇ ਉਹ ਕਿਉਂ ਨਹੀਂ ਬੋਲੇਗੀ?
ਜੀ, ਮੈਂ ਅਗਲਾ ਸਵਾਲ ਇਹੀ ਪੁੱਛਣ ਲੱਗੀ ਸੀ, ਕਿਉਂਕਿ ਬਹੁਤ ਸਾਰੇ ਬੱਚੇ ਜਿਹੜੇ ਆ ਇਹ ਸਵਾਲ ਚੁੱਕ ਦਿੰਦੇ ਹੈਗੇ ਆ ਕਿ ਸਾਡੇ ਮਾਂ-ਬਾਪ ਦੀ ਜ਼ੁਬਾਨ ਚੰਗੀ ਨਹੀਂ ਹੈਗੀ, ਇਸ ਲਈ ਜਿਹੜਾ ਅਸੀਂ ਉਹਨਾਂ ਨੂੰ ਸੰਭਾਲ ਨਹੀਂ ਰਹੇ, ਇਸ ਲਈ ਉਹਨਾਂ ਨੂੰ ਆਪਣੇ ਘਰਾਂ ਦੇ ਵਿੱਚ ਨਹੀਂ ਰੱਖ ਰਹੇ ਹੈਗੇ। ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਕੀ ਬੱਚਿਆਂ ਦੀ ਜ਼ੁਬਾਨ ਸਾਰਿਆਂ ਦੀ ਚੰਗੀ ਸੀ? ਕੀ ਤੁਸੀਂ ਜਦੋਂ ਬੱਚੇ ਸੀਗੇ, ਤੁਸੀਂ ਕਦੀ ਕੋਈ ਗਲਤੀ ਨਹੀਂ ਸੀ ਕੀਤੀ? ਕੀ ਤੁਸੀਂ ਕੋਈ ਗੰਦ ਨਹੀਂ ਸੀ ਪਾਇਆ? ਕੀ ਤੁਸੀਂ ਕਦੀ ਬਿਮਾਰ ਨਹੀਂ ਸੀ ਹੋਏ? ਮਾਂ-ਬਾਪ ਨੇ ਜਦੋਂ ਤੁਸੀਂ ਚੱਲਦੇ ਨਹੀਂ ਸੀ, ਆਪਾਂ ਬਹੁਤ ਅਰਲੀ ਤੋਂ ਲੈ ਲੈਂਦੇ, ਜਦੋਂ ਤੁਸੀਂ ਇੱਕ ਆਪਣੇ ਉੱਪਰੋਂ ਮੱਖੀ ਵੀ ਨਹੀਂ ਸੀ ਉਡਾ ਸਕਦੇ, ਮੱਛਰ ਨਹੀਂ ਸੀ ਉਡਾ ਸਕਦੇ, ਤੁਸੀਂ ਇੱਕ ਕੱਪੜਾ ਨਹੀਂ ਉੱਤੇ ਲੈ ਸਕਦੇ, ਮਾਂ-ਬਾਪ ਨੂੰ ਉਦੋਂ ਸਮਝ ਆਉਂਦਾ ਸੀ। ਤੁਸੀਂ ਉੱਠ ਕੇ ਰੋਟੀ ਨਹੀਂ ਖਾ ਸਕਦੇ ਸੀ, ਦੁੱਧ ਨਹੀਂ ਪੀ ਸਕਦੇ ਸੀ, ਤੁਹਾਡੇ ਰੋਣ ਦੀ ਆਵਾਜ਼ ਤੋਂ ਮਾਂ ਨੂੰ ਪਤਾ ਲੱਗਦਾ ਸੀ ਕਿ ਇਹਨੂੰ ਭੁੱਖ ਲੱਗੀ ਹੋਈ ਆ। ਉਹ ਕੰਮ ਛੱਡ ਕੇ ਆ ਕੇ ਤੁਹਾਨੂੰ ਦੁੱਧ ਪਿਆਉਂਦੀ ਸੀ, ਤੁਹਾਡੀ ਕੇਅਰ ਕਰਦੀ ਸੀ। ਤੁਸੀਂ ਬਿਮਾਰ ਹੁੰਦੇ ਸੀ, ਅਗਲੇ ਕੋਲ ਪੈਸਾ ਹੁੰਦਾ ਸੀ ਜਾਂ ਨਹੀਂ ਹੁੰਦਾ ਸੀ, ਉਹਦਾ ਜ਼ੋਰ ਇਹ ਹੁੰਦਾ ਸੀਗਾ ਕਿ ਮੈਂ ਬੈਸਟ ਡਾਕਟਰ ਜਿਹੜਾ ਹੈ ਸਿਟੀ ਦਾ, ਪਿੰਡ ਦਾ, ਸ਼ਹਿਰ ਦਾ, ਕਸਬੇ ਦਾ, ਮੈਂ ਬੈਸਟ ਡਾਕਟਰ ਕੋਲੋਂ ਆਪਣੇ ਬੱਚੇ ਨੂੰ ਟ੍ਰੀਟਮੈਂਟ ਕਰਵਾਵਾਂ। ਜਦੋਂ ਸਕੂਲ ਦੀ ਗੱਲ ਹੁੰਦੀ ਸੀਗੀ, ਸਭ ਤੋਂ ਬੈਸਟ ਸਕੂਲ ਜਿਹੜਾ ਆਪਣੇ ਆਪਣੀ ਹੈਸੀਅਤ ਦੇ ਹਿਸਾਬ ਦੇ ਨਾਲ ਮਾਂ-ਬਾਪ ਉੱਥੇ ਪਾਉਂਦੇ ਨੇ। ਕੱਪੜਾ ਹਮੇਸ਼ਾ ਤੁਹਾਨੂੰ ਬੈਸਟ ਪਾਉਂਦੇ ਨੇ। ਚੱਲਣਾ, ਤੁਹਾਡੀਆਂ ਇੰਨੀਆਂ ਗਲਤੀਆਂ, ਇੰਨਾ ਕੁਛ ਤੁਸੀਂ ਬੋਲਦੇ ਹੋ, ਗੈਸਟ ਆਇਆਂ ਦੇ ਉੱਤੇ ਤੁਸੀਂ ਕਿੰਨਾ ਗੰਦ ਪਾਉਂਦੇ ਸੀ ਜਾਂ ਕੀ ਕੁਛ ਕਰਦੇ ਸੀਗੇ, ਤੁਹਾਡਾ ਮਾਂ-ਬਾਪ ਨੇ ਤੇ ਸਾਰਾ ਬਰਦਾਸ਼ਤ ਕੀਤਾ। ਜੇ ਤੁਹਾਨੂੰ ਹੋਸਟਲਾਂ 'ਚ ਪਾਇਆ, ਉਹ ਇਸ ਕਰਕੇ ਪਾਇਆ ਕਿ ਤੁਹਾਨੂੰ ਬੈਸਟ ਐਜੂਕੇਸ਼ਨ ਮਿਲ ਸਕੇ। ਉਹਨਾਂ ਨੇ ਘਰੋਂ ਕੱਢਿਆ ਨਹੀਂ ਸੀ, ਤੁਹਾਡੀ ਅੱਗੋਂ ਲਾਈਫ ਬਣਾਉਣ ਵਾਸਤੇ ਉਹਨਾਂ ਨੇ ਹੋਸਟਲਾਂ 'ਚ ਭੇਜਿਆ। ਤੇ ਤੁਸੀਂ ਮਾਂ-ਬਾਪ ਦੇ ਅੱਗੇ ਕਿੰਨੀਆਂ ਜ਼ਿੱਦਾਂ ਕੀਤੀਆਂ, ਮਾਂ-ਬਾਪ ਨੇ ਜ਼ਿੱਦਾਂ ਵੀ ਤੁਹਾਡੀਆਂ ਪੂਰੀਆਂ ਕੀਤੀਆਂ। 100% ਨਹੀਂ ਕੀਤੀਆਂ ਹੋਣਗੀਆਂ, 50%, 70%, 80% ਕੀਤੀਆਂ ਹੀ ਹੋਣਗੀਆਂ। ਤੁਸੀਂ ਰਾਤਾਂ ਨੂੰ ਰੋਂਦੇ ਵੀ ਰਹੇ, ਤੁਸੀਂ ਆਪਣੀ ਮਰਜ਼ੀ ਨਾਲ ਸੌਂਦੇ ਸੀ, ਮਰਜ਼ੀ ਨਾਲ ਉੱਠਦੇ ਸੀ। ਮਾਂ-ਬਾਪ ਉਦੋਂ ਵੀ ਕੰਮ ਕਰਦੇ ਸੀਗੇ। ਤੇ ਤੁਸੀਂ ਇਹ ਕਿੱਦਾਂ ਕਹਿ ਸਕਦੇ ਆ ਕਿ ਮਾਂ-ਬਾਪ ਜਿਹੜੇ ਨੇ ਉਹ ਸਾਨੂੰ ਤੰਗ ਕਰਦੇ ਨੇ, ਉਹਨਾਂ ਦਾ ਬੋਲਣਾ ਗਲਤ ਹੈ, ਉਹ ਰਾਤ ਨੂੰ ਖੰਘਦੇ ਨੇ, ਉਹ ਰਾਤ ਨੂੰ ਤੁਰੇ ਫਿਰਦੇ ਨੇ, ਸਾਡੀ ਨੀਂਦ ਖਰਾਬ ਹੁੰਦੀ, ਸਾਨੂੰ ਸੌਣ ਦਾ ਟਾਈਮ ਨਹੀਂ, ਸਾਡੀ ਪ੍ਰਾਈਵੇਸੀ। ਹਰ ਇੱਕ ਦੀ ਹਰ ਏਜ ਦੇ ਵਿੱਚ ਹਰ ਵਕਤ ਕਿਸੇ ਨਾ ਕਿਸੇ ਦੀ ਪ੍ਰਾਈਵੇਸੀ ਖਰਾਬ ਹੁੰਦੀ ਆ। ਜਦੋਂ ਤੁਸੀਂ ਬੱਚੇ ਸੀ, ਮਾਂ-ਬਾਪ ਦੀ ਪ੍ਰਾਈਵੇਸੀ ਕੀ ਸੀਗੀ? ਜਾਂ ਉਹਨਾਂ ਨੇ ਕਿੱਦਾਂ ਦੀ ਜ਼ਿੰਦਗੀ ਜੀ, ਉਹਨਾਂ ਨੇ ਕਿੰਨੇ ਕੁ ਆਪਣੇ ਲਈ ਸ਼ਾਪਿੰਗ ਕੀਤੀ? ਮਾਂ-ਬਾਪ ਜਿਹੜੇ ਨੇ ਹਮੇਸ਼ਾ ਕੁਰਬਾਨੀਆਂ ਹੀ ਕਰਦੇ ਰਹੇ। ਹੁਣ ਜਿਹੜਾ ਹੈ ਦੌਰ ਅਲੱਗ ਹੈ, ਕੁਛ ਵੱਖਰਾ ਹੋ ਰਿਹਾ ਹੈ, ਪਰ ਜਿਹੜੀਆਂ ਪਿਛਲੀਆਂ ਜਨਰੇਸ਼ਨ ਸੀਗੀਆਂ ਉਹ ਇਦਾਂ ਦੇ ਹੀ ਸੀਗੇ। ਇਹਨਾਂ ਨੂੰ ਤਾਂ ਜੇ ਮੈਨੂੰ ਲੱਗਦਾ ਬਹੁਤ ਘੱਟ ਬੱਚਿਆਂ ਨੂੰ ਪੈਂਦੀਆਂ। ਮੈਂ ਆਪਣੇ ਦਮਨ ਦਾਦਾ ਜੀ ਨੂੰ ਦੇਖਿਆ, ਮੇਰੇ ਤਾਇਆ ਜੀ ਦੇ ਬੇਟੇ ਦੇ ਅੱਗੇ ਬੱਚੇ ਸੀ ਔਰ ਮੇਰੇ ਦਾਦਾ ਜੀ ਮੇਰੇ ਤਾਇਆ ਜੀ ਨੂੰ, ਮੇਰੇ ਪਾਪਾ ਜੀ ਨੂੰ, ਸਾਰਿਆਂ ਨੂੰ ਡਾਂਟਦੇ ਸੀਗੇ ਔਰ ਕਿਸੇ ਦੀ ਹਿੰਮਤ ਨਹੀਂ ਸੀ ਹੁੰਦੀ ਕਿ ਕੋਈ ਬੋਲ ਜਾਏ।
ਜਿਹੜੇ ਮਾਪੇ ਨੇ ਉਹ ਉਦੋਂ ਹੀ ਤੁਹਾਨੂੰ ਡਾਂਟਦੇ ਨੇ ਜਦੋਂ ਤੁਸੀਂ ਉਹਨਾਂ ਨੂੰ ਲੱਗਦਾ ਆ ਕਿ ਇਹ ਗਲਤ ਨੇ। ਔਰ ਮਾਪੇ ਹਮੇਸ਼ਾ ਤੁਹਾਡੇ ਭਲੇ ਲਈ ਬੋਲਣਗੇ, ਭਲੇ ਲਈ ਤੁਹਾਨੂੰ ਮਨ੍ਹਾ ਕਰਨਗੇ, ਭਲੇ ਲਈ ਤੁਹਾਨੂੰ ਗੱਲ ਕਹਿਣਗੇ, ਚਾਹੇ ਉਹ ਕੜਵੀ ਕਹਿਣ। ਹੋਰ ਕੋਈ ਨਹੀਂ ਕਹੇਗਾ। ਬਾਕੀ ਸਾਰੇ ਜਿਹੜੇ ਨੇ ਉਹ ਜਿੰਨੀ ਦੇਰ ਤਾਈਂ ਤੁਹਾਡੀ ਚੱਲਦੀ ਆ, ਉਨੀ ਦੇਰ ਤਾਈਂ ਕਰਦੇ ਨੇ ਗੱਲ।
ਜੀ, ਕਹਿੰਦੇ ਕਿ ਮਾਂ-ਬਾਪ ਉਦੋਂ ਹੀ ਕਹਿੰਦੇ ਹੈਗੇ ਜਦੋਂ ਪੁਲਾਂ ਦੇ ਉੱਤੋਂ ਜਿਹੜਾ ਪਾਣੀ ਲੰਘਣਾ ਸ਼ੁਰੂ ਹੋ ਜਾਂਦਾ ਹੈ। ਉਸ ਤੋਂ ਪਹਿਲਾਂ ਮਾਪੇ ਜਿਹੜਾ ਅਜਿਹਾ ਨਹੀਂ ਕਰਦੇ ਹੈਗੇ। ਅਸੀਂ ਜਿਹੜੇ ਘਰਾਂ ਦੇ ਸ਼ਬਦੀ ਹਮਲਿਆਂ ਨੂੰ ਕਿਵੇਂ ਰੋਕ ਸਕਦੇ ਹੈਗੇ, ਇੱਕ ਵਧੀਆ ਸਮਾਜ ਅਸੀਂ ਕਿਵੇਂ ਸਿਰਜ ਸਕਦੇ ਹਾਂ ਕਿ ਸਾਡੇ ਘਰਾਂ ਦੇ, ਪਰਿਵਾਰਾਂ ਦੇ ਮਾਹੌਲ ਜਿਹੜੇ ਆ ਵਧੀਆ ਬਣ ਸਕਣ ਜੀ?
ਦਮਨ, ਅਸੀਂ ਡੋਮੈਸਟਿਕ ਵਾਇਲੈਂਸ ਦੀ ਗੱਲ ਕਰਦੇ ਹਾਂ। ਮੈਂ ਬਹੁਤ ਵਾਰੀ ਕਹਿੰਦੀ ਹੁੰਦੀ ਹਾਂ ਕਿ ਸਿਰਫ ਜਿਹੜਾ ਤੁਸੀਂ ਵੀ ਪੜ੍ਹਦੇ ਹੋ, ਸੋਸ਼ਲ ਮੀਡੀਆ ਤੇ ਵੀ ਦੇਖਦੇ ਹੋ, ਹੁਣ ਤੇ ਲੇਡੀਜ਼ ਜਿਹੜੀਆਂ ਲੜਕੀਆਂ ਵੀ ਬਹੁਤ ਇਸ ਵਿਸ਼ੇ ਤੇ ਬੋਲਣ ਲੱਗ ਗਈਆਂ ਕਿ ਡੋਮੈਸਟਿਕ ਵਾਇਲੈਂਸ ਸਿਰਫ ਔਰ ਸਿਰਫ ਨੂੰਹਾਂ ਤੇ ਨਹੀਂ ਹੁੰਦੀ। ਡੋਮੈਸਟਿਕ ਵਾਇਲੈਂਸ ਬਜ਼ੁਰਗਾਂ ਤੇ ਬਹੁਤ ਹੋ ਰਹੀ ਆ। ਅਸੀਂ ਬਹੁਤ ਕੇਸ ਦੇਖਦੇ ਹਾਂ। ਜਿਹੜੀ ਸ਼ਬਦੀ ਵਾਇਲੈਂਸ ਆ ਨਾ, ਉਹ ਕਈ ਵਾਰੀ ਦੂਸਰੀ ਵਾਇਲੈਂਸ ਦੇ ਨਾਲੋਂ ਜ਼ਿਆਦਾ ਘਾਤਕ ਹੁੰਦੀ ਆ। ਬਜ਼ੁਰਗ ਨੇ, ਉਹਨਾਂ ਦੀ ਨੇਚਰ ਜਿਹੜੀ ਹੈ ਉਹ ਇੱਕ ਤੇ ਬੱਚਿਆਂ ਵਰਗੀ ਹੋ ਜਾਂਦੀ ਹੈ। ਦੂਸਰਾ ਦੇਖੋ, ਜਿਨ੍ਹਾਂ ਨੇ ਬਹੁਤ ਮਿਹਨਤਾਂ ਕੀਤੀਆਂ ਹੁੰਦੀਆਂ, ਉਹਨਾਂ ਦੇ ਉਸ ਸਟੇਜ ਦੇ ਉੱਤੇ ਆ ਕੇ ਰਾਈਟਸ ਹੁੰਦੇ ਨੇ, ਉਹ ਹੱਕ ਮੰਗਦੇ ਨੇ। ਤੁਸੀਂ ਉਹਨਾਂ ਨੂੰ ਜੇ ਗਲਤ ਲਫ਼ਜ਼ ਬੋਲਦੇ ਹੋ ਤੇ ਫਿਰ ਕਈ ਵਾਰੀ ਨੁਕਸਾਨ ਵੀ ਹੁੰਦਾ। ਤੁਸੀਂ ਅਖਬਾਰਾਂ ਦੇ ਵਿੱਚ ਦੇਖੋ, ਕਿੰਨੇ ਵੱਡੇ ਵੱਡੇ ਜਿਹੜੇ ਕਾਲਮ ਆ ਰਹੇ ਨੇ, ਬੇਦਖਲੀਆਂ ਦੇ ਕਾਲਮ ਆ ਰਹੇ ਨੇ, ਉਹ ਕਾਹਦਾ ਨਤੀਜਾ ਨੇ? ਕੋਈ ਜੇ ਮਾਂ-ਬਾਪ ਆਪਣੇ ਬੱਚਿਆਂ ਨੂੰ ਬੇਦਖਲ ਕਰ ਰਿਹਾ, ਮਾਂ-ਬਾਪ ਜਦੋਂ ਉਹ ਕਦਮ ਚੁੱਕ ਵੀ ਰਿਹਾ ਹੁੰਦਾ, ਉਹ ਮਾਂ-ਬਾਪ ਨੂੰ ਪਤਾ ਹੁੰਦਾ ਕਿ ਉਹ ਕਿਹੜੀ ਹਾਲਾਤ ਦੇ ਵਿੱਚ ਉਹ ਚੁੱਕ ਰਿਹਾ ਹੁੰਦਾ। ਜਿੱਦਾਂ ਤੁਸੀਂ ਕਿਹਾ ਕਿ ਜਦੋਂ ਬਿਲਕੁਲ ਅੱਤ ਹੋ ਜਾਂਦੀ ਹੈ, ਜਦੋਂ ਮਾਂ-ਬਾਪ ਜਿਹੜੇ ਨੇ ਉਹ ਮਜਬੂਰ ਹੋ ਜਾਂਦੇ, ਉਹਨਾਂ ਦੇ ਕੋਲ ਹੋਰ ਕੋਈ ਚਾਰਾ ਨਹੀਂ ਹੁੰਦਾ, ਫਿਰ ਉਹ ਬੇਦਖਲੀਆਂ ਦੇ ਵੀ ਕਾਲਮ ਜਿਹੜੇ ਨੇ ਤੁਸੀਂ ਅਖਬਾਰਾਂ ਚੁੱਕ ਕੇ ਦੇਖੋ, ਫਿਰ ਨੁਕਸਾਨ ਵੀ ਕਰਵਾਉਂਦੇ।
ਜੀ, ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੈਗੇ ਕਿ ਅਸੀਂ ਵਧੀਆ ਸਮਾਜ ਜਿਹੜਾ ਹੈ ਸਿਰਜੀਏ, ਜਿਹਦੇ ਵਿੱਚ ਮਾਪੇ ਵੀ ਵਧੀਆ ਜ਼ਿੰਦਗੀ ਜਿਉ ਸਕਣ, ਬੱਚੇ ਵੀ ਵਧੀਆ ਜ਼ਿੰਦਗੀ ਜਿਉ ਸਕਣ ਤੇ ਜਿਹੜਾ ਅਸੀਂ ਸਮਾਜ ਦੇ ਵਿੱਚ ਵਿਚਰ ਰਹੇ ਹਾਂ, ਉਹਦੇ ਵਿੱਚ ਵੀ ਸਾਰੇ ਲੋਕ ਵਧੀਆ ਜ਼ਿੰਦਗੀ ਜਿਉਣ, ਨਫ਼ਰਤਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਖਤਮ ਕੀਤੀਆਂ ਜਾਣ, ਜੋ ਸਾਡੇ ਸਮਾਜ ਦੇ ਲਈ ਘਾਤਕ ਹੈਗੀਆਂ ਆ।
ਬਿਲਕੁਲ ਦਮਨ, ਦੇਖੋ, ਅਸੀਂ ਕਿਸੇ ਇੱਕ ਵਰਗ ਨੂੰ ਲੈ ਕੇ ਨਹੀਂ ਚੱਲਾਂਗੇ। ਅਸੀਂ ਕੁੜੀ ਮੁੰਡੇ ਨੂੰ ਵੀ ਨਾਲ ਲਵਾਂਗੇ, ਨੂੰਹ ਪੁੱਤ ਨੂੰ ਵੀ ਲਵਾਂਗੇ, ਧੀਆਂ ਨੂੰ ਵੀ ਲਵਾਂਗੇ, ਬਜ਼ੁਰਗਾਂ ਨੂੰ ਵੀ ਲਵਾਂਗੇ, ਮਾਂ-ਬਾਪ ਨੂੰ ਔਰ ਜਿਹੜੇ ਰਿਸ਼ਤੇ ਨੇ ਸਾਡੇ।
ਜਿਹੜੀ ਨੌਜਵਾਨ ਪੀੜ੍ਹੀ ਹੈ, ਉਹਨੂੰ ਇਹ ਚਾਹੀਦਾ ਕਿ ਬਜ਼ੁਰਗ ਨੇ ਤੁਹਾਡਾ, ਇਹਨਾਂ ਤੋਂ ਜ਼ਿਆਦਾ ਭਲਾ ਕੋਈ ਨਹੀਂ ਚਾਹ ਸਕਦਾ। ਖਾਸ ਕਰਕੇ ਜਦੋਂ ਦੇਖੋ ਲੜਕੀ ਮੈਰਿਜ ਕਰਕੇ ਇਨ-ਲਾਜ਼ ਦੇ ਆਉਂਦੀ ਆ, ਮੁਸੀਬਤ ਜਿਹੜੀ ਹੈ, ਸਮੱਸਿਆਵਾਂ ਜਿਹੜੀਆਂ ਨੇ, ਉਸ ਘਰ ਦੇ ਵਿੱਚ ਹੀ ਜ਼ਿਆਦਾ ਆਉਂਦੀਆਂ ਇਸ ਰਿਸ਼ਤਿਆਂ ਦੇ ਵਿੱਚ। ਜਿਸ ਲੜਕੇ ਨੇ ਤੁਹਾਨੂੰ ਕਮਾ ਕੇ ਸਾਰਾ ਕੁਝ ਲਿਆ ਕੇ ਦੇਣਾ, ਜਿਹਦੇ ਪੈਸੇ ਦੇ ਉੱਤੇ, ਜਿਹਦੀ ਕਮਾਈ ਦੇ ਉੱਤੇ ਤੁਸੀਂ ਹੱਕ ਸਮਝਦੇ ਹੋ ਜਾਂ ਤੁਹਾਡਾ ਅੱਛਾ ਪਰਵਰਿਸ਼ ਹੋ ਰਹੀ, ਪਰਵਰਿਸ਼ ਹੀ ਆਪਾਂ ਕਹਿ ਦੇਵਾਂਗੇ, ਜੋ ਵੀ ਤੁਹਾਡਾ ਜ਼ਰੂਰਤਾਂ ਪੂਰੀਆਂ ਹੋ ਰਹੀਆਂ, ਉਹਨੂੰ ਬਣਾਉਣ ਦੇ ਵਿੱਚ ਉਸਦੇ ਮਾਂ-ਬਾਪ ਦਾ ਬਹੁਤ ਵੱਡਾ ਹੱਥ ਆ। ਜੇ ਬੱਚਾ ਬਹੁਤ ਇੰਟੈਲੀਜੈਂਟ ਵੀ ਹੋਵੇ, ਮਾਂ-ਬਾਪ ਉਹਨੂੰ ਪਿੱਛੋਂ ਪੈਸਾ ਔਰ ਸਪੋਰਟ ਨਾ ਦੇਣ, ਉਹ ਬੱਚਾ ਉੱਥੇ ਪਹੁੰਚ ਨਹੀਂ ਸਕਦਾ। ਇਸ ਕਰਕੇ ਮਾਂ-ਬਾਪ ਜਿਹੜੇ ਨੇ, ਬਜ਼ੁਰਗ ਜਿਹੜੇ ਨੇ ਘਰ ਦੇ ਵਿੱਚ ਬੈਠੇ, ਚਾਹੇ ਉਹ ਮਾਂ-ਬਾਪ, ਲੜਕੇ ਦੇ ਮਾਂ-ਬਾਪ ਦੀ ਆਪਾਂ ਜ਼ਿਆਦਾ ਗੱਲ ਕਰਦੇ ਕਿਉਂਕਿ ਸਮੱਸਿਆਵਾਂ ਉੱਥੇ ਜ਼ਿਆਦੀਆਂ ਆ ਰਹੀਆਂ ਨੇ, ਉਹਨਾਂ ਦੀ ਕਦਰ ਕਰਨੀ ਡਿਊਟੀ ਬਣਦੀ ਆ। ਜਦੋਂ ਤੁਸੀਂ ਆਪਣੇ ਘਰਾਂ ਦੇ ਵਿੱਚ ਬੈਠੇ ਬਜ਼ੁਰਗਾਂ ਨੂੰ ਬਹੁਤ ਗੰਦੇ, ਘਟੀਆ, ਬੇਕਾਰ, ਇਹੋ ਜਿਹਾ ਜਿਹਨੂੰ ਕਹਿੰਦੇ ਹੁੰਦੇ ਨਾ ਕਬਾੜ ਸਮਝਣ ਲੱਗ ਜਾਂਦੇ ਹੋ, ਤੇ ਤੁਸੀਂ ਇਹ ਸੋਚੋ ਕਿ ਤੁਸੀਂ ਉਸ ਕਾਇਨਾਤ ਦੇ ਅੱਗੇ ਖੜੇ ਹੁੰਦੇ ਹੋ। ਕੁਦਰਤ ਜਿਹੜੀ ਆਪਾਂ ਬਹੁਤ ਥਾਵਾਂ ਤੇ ਆਪਾਂ ਪੜ੍ਹਦੇ ਹੁੰਦੇ ਕਿ ਮਾਂ ਜਿਹੜੀ ਆ ਉਹਦੇ ਪੈਰਾਂ 'ਚ ਜੰਨਤ ਹੈ ਔਰ ਬਾਪ ਜਿਹੜਾ ਹੈ ਉਸ ਜੰਨਤ ਦਾ ਦਰਵਾਜ਼ਾ ਹੈ। ਤੇ ਤੁਸੀਂ ਕਿਸ ਚੀਜ਼ ਨੂੰ ਠੁਕਰਾ ਰਹੇ ਹੋ? ਤੇ ਬਜ਼ੁਰਗ ਜਿਹੜੇ ਨੇ, ਮੈਂ ਉਹਨਾਂ ਨੂੰ ਵੀ ਕਿ ਠੀਕ ਹੈ, ਜੇ ਬੋਲਦੇ ਨੇ ਤੇ ਕੋਸ਼ਿਸ਼ ਇਹ ਕਰੋ ਕਿ ਚੁੱਪ ਹੋ ਜਾਓ, ਕਿਉਂਕਿ ਜਿਹਨੇ ਬੋਲਣਾ ਉਹਨੇ ਜਦੋਂ ਤੁਸੀਂ ਅੱਗੋਂ ਜਵਾਬ ਦਵੋਗੇ, ਤੁਸੀਂ ਇੱਕ ਜਵਾਬ ਦਵੋਗੇ। ਜਿਹੜੀ ਇਸ ਸੋਚ ਦੇ, ਇਸ ਪੱਧਰ ਦੇ, ਇਸ ਮਿਆਰ ਦੇ ਸਮਝ ਦੇ ਬੱਚੇ ਹੁੰਦੇ ਨੇ, ਉਹ ਕਦੀ ਚੁੱਪ ਨਹੀਂ ਹੋਣਗੇ, ਉਹ ਇੱਕ ਤੋਂ ਅੱਗੇ ਚਾਰ ਜਵਾਬ ਦੇਣਗੇ ਤੁਹਾਨੂੰ। ਆਪਣੇ ਆਪ ਨੂੰ ਬਿਜ਼ੀ ਕਰ ਲਓ। ਜੇ ਨਹੀਂ ਤੁਹਾਡਾ ਚੱਲਦਾ ਤੇ ਆਪਣੇ ਆਪ ਨੂੰ ਮੈਂਟਲੀ ਪ੍ਰਿਪੇਅਰ ਜ਼ਰੂਰ ਕਰੋ। ਹੋ ਸਕਦਾ ਬੁਢਾਪਾ ਬਹੁਤ ਚੰਗਾ ਹੋਵੇ। ਜੇ ਕਿਤੇ ਇਹੋ ਜਿਹਾ ਸਿਗਨਲ ਆ ਰਹੇ ਨੇ ਕਿ ਤੁਹਾਨੂੰ ਸਮੱਸਿਆ ਹੈ, ਆਪਣੇ ਆਪ ਨੂੰ ਸੀਨੀਅਰ ਸਿਟੀਜ਼ਨ ਹੋਮ ਜਾਂ ਸੈਪਰੇਟ ਰਹਿਣ ਲਈ ਜਾਂ ਕਿਸੇ ਤਰ੍ਹਾਂ ਇਹੋ ਜਿਹਾ ਕਿ ਰਿਸ਼ਤਾ ਜਿਹੜਾ ਹੈ ਤੁਹਾਨੂੰ ਘੱਟੋ ਘੱਟ ਤੁਸੀਂ ਫੋਨ ਤੇ ਜਾਂ ਹਫਤੇ ਬਾਅਦ, 10 ਦਿਨ ਬਾਅਦ ਮਿਲ ਤੇ ਸਕੋ, ਕਦੀ ਗੱਲ ਤੇ ਕਰ ਸਕੋ। ਉਹਦੇ ਲਈ ਵੀ ਮੈਂਟਲੀ ਪ੍ਰਿਪੇਅਰ ਕਰਨਾ ਚਾਹੀਦਾ। ਤੇ ਜੇ ਘਰਾਂ ਦੇ ਵਿੱਚ ਹੈਗਾ ਤੇ ਮੈਨੂੰ ਲੱਗਦਾ ਕਿ ਫਿਰ ਉਹੀ ਆ ਕਿ ਇਗਨੋਰ ਕਰਨਾ ਸਿੱਖੋ।
ਜੀ ਮੈਮ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ, ਮਿਹਰਬਾਨੀ, thank you.
ਦਰਸ਼ਕੋ, ਵਾਕਈ ਮੈਮ ਹੋਰਾਂ ਨੇ ਬਹੁਤ ਖੂਬਸੂਰਤ ਗੱਲਾਂ ਕੀਤੀਆਂ ਹੈਗੀਆਂ ਕਿ ਸਾਨੂੰ ਆਪਣੀ ਜ਼ੁਬਾਨ ਜਿਹੜੀ ਹੈ ਉਹ ਵਧੀਆ ਰੱਖਣੀ ਚਾਹੀਦੀ ਹੈਗੀ ਹੈ। ਜੇਕਰ ਅਸੀਂ ਇਸ ਦੇ ਵਿੱਚੋਂ ਕੁੜੱਤਣ ਜਿਹੜੀ ਹੈ ਉਹ ਉਗਲਾਂਗੇ ਤਾਂ ਜਿਹੜੀ ਹੈ ਅੱਗੋਂ ਸਾਨੂੰ ਕੁੜੱਤਣ ਹੀ ਮਿਲੇਗੀ। ਜੇਕਰ ਅਸੀਂ ਇਸ ਦੇ ਜ਼ਰੀਏ ਵਧੀਆ ਸ਼ਬਦਾਂ ਦੀ ਵਰਤੋਂ ਕਰਾਂਗੇ ਤਾਂ ਸਾਨੂੰ ਵੀ ਵਧੀਆ ਸ਼ਬਦ ਸੁਣਨ ਨੂੰ ਮਿਲਣਗੇ। ਇਹ ਜ਼ੁਬਾਨ ਦੀ ਬਹੁਤ ਅਹਿਮੀਅਤ ਹੈਗੀ ਹੈ, ਇਸ ਦੀ ਵਰਤੋਂ ਸਾਨੂੰ ਸੁਚੱਜੇ ਢੰਗ ਦੇ ਨਾਲ ਕਰਨੀ ਚਾਹੀਦੀ ਹੈ ਤੇ ਨਾਲ ਹੀ ਜਿਹੜਾ ਅਸੀਂ ਸੋਸ਼ਲ ਮੀਡੀਆ ਦੀ ਜਦੋਂ ਵਰਤੋਂ ਕਰਦੇ ਹਾਂ ਤੇ ਉੱਥੇ ਜਿਹੜਾ ਸੁਚੱਜੇ ਸ਼ਬਦਾਂ ਦੀ ਵਰਤੋਂ ਕਰਨੀ ਚਾਹੀਦੀ ਹੈ ਤਾਂ ਜੋ ਅਸੀਂ ਸਮਾਜ ਦੇ ਵਿੱਚ ਇੱਕ ਵਧੀਆ ਸੁਨੇਹਾ ਦੇ ਸਕੀਏ।
ਇਸੇ ਆਸ ਦੇ ਨਾਲ ਕਿ ਸਾਡਾ ਸਮਾਜ ਬਹੁਤ ਸੋਹਣਾ ਬਣੇਗਾ, ਅਸੀਂ ਜਿਹੜਾ ਹੈ ਪਿਆਰ ਦੇ ਨਾਲ ਰਹਾਂਗੇ, ਸਾਡੀ ਜ਼ੁਬਾਨ ਦੇ ਵਿੱਚ ਮਿਠਾਸ ਹੋਵੇਗੀ। ਹੁਣ ਮੈਨੂੰ ਦਮਨਪ੍ਰੀਤ ਨੂੰ ਦਿਓ ਆਗਿਆ, ਧੰਨਵਾਦ।